ਰਿਕਾਰਡ ਹੀ ਤੋੜਤੇ ਕਾਰਪੋਰੇਸ਼ਨ ਨੇ। ਮਤਲਬ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਕਾਰਪੋਰੇਸ਼ਨ ਨੂੰ ਅਵਾਰਡ ਦੇਣਾ ਬਣਦਾ। ਜਦੋਂ ਤੁਸੀਂ ਆਉਂਦੇ ਜੇ ਅੰਮ੍ਰਿਤਸਰ ਕਹਿਣ ਨੂੰ ਤੇ ਸਮਾਰਟ ਸਿਟੀ ਆ, ਰਣਜੀਤ ਐਵੀਨਿਊ ਵਰਗੇ ਇਲਾਕੇ ਦੇ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ, ਮਤਲਬ ਆਲੇ ਦੁਆਲੇ ਕਿਤੇ ਵੀ ਚਲ ਜਾਓ ਗੰਦਗੀ ਦੇ ਢੇਰ ਤੁਹਾਨੂੰ ਹਰ ਜਗ੍ਹਾ ਮਿਲਣਗੇ ਹੀ ਮਿਲਣਗੇ। ਤੇ ਰਿਕਾਰਡ ਹੀ ਤੋੜਤੇ। ਮੈਨੂੰ ਨਹੀਂ ਸਮਝ ਆਈ ਵੀ ਜਾਂ ਤੇ ਕਿਤੇ ਪਾਕਿਸਤਾਨ ਤੋਂ ਜਾਂ ਇੱਧਰੋਂ ਵੀ ਉਹ ਗੰਦਗੀ ਦੇ ਟਰੱਕ ਭਰ ਭਰ ਕਿਤੇ ਇੱਥੇ ਅੰਮ੍ਰਿਤਸਰ ਹੀ ਆਈ ਜਾਂਦੇ ਆ, ਜਿਹੜਾ ਇਸ ਹਿਸਾਬ ਦਾ ਹਾਲਾਤ ਬਣਾਉਂਦੇ। ਹਰ ਜਗ੍ਹਾ ਗੰਦਗੀ।
ਪੈਸੇ ਨਹੀਂ ਕਿ ਮਤਲਬ ਲੋਕ ਟੈਕਸ ਨਹੀਂ ਭਰ ਰਹੇ?
ਲੋਕ ਵੀ ਟੈਕਸ ਦਿੰਦੇ ਨੇ, ਇਹਨਾਂ ਨੂੰ ਤਨਖਾਹਾਂ ਵੀ ਮਿਲਦੀਆਂ ਨੇ, ਸਰਕਾਰ ਵੱਲੋਂ ਪੈਸੇ ਵੀ ਆਉਂਦੇ ਨੇ, ਸਮਾਰਟ ਸਿਟੀ ਦੇ ਪੈਸੇ ਵੀ ਆਉਂਦੇ ਨੇ, ਐਮਪੀ ਫੰਡ ਵੀ ਆਉਂਦਾ ਵਾ।
ਹੂੰ ਹੂੰ ਤੇ ਫਿਰ ਪੈਸੇ ਕਿਉਂ ਨਹੀਂ ਹੈਗੇ?
ਪੈਸੇ ਤੁਹਾਡੇ ਲਈ ਨਹੀਂ ਨਾ ਹੈਗੇ ਲਾਉਣ ਲਈ। ਤੇ ਬਦਾਮ ਖਾਣ ਦੇ ਨਾਲ ਆਏ ਤੁਹਾਨੂੰ ਨਾ ਹੈਲਮਟ ਪਾ ਕੇ ਆਓਗੇ ਤੇ ਯਾਰ ਤੁਸੀਂ ਉਹਨਾਂ ਨੂੰ ਬਦਾਮ ਜੋ ਖਵਾਉਣ ਡੇ ਜੇ, ਤੇ 500-600 ਰੁਪਏ ਆ ਤੇ ਇੱਕ ਇੱਕ ਹੈਲਮਟ ਦੇ ਦੋ, ਫਿਰ ਕੀ ਇੰਨੇ ਪੈਸੇ ਤੁਸੀਂ ਇਕੱਠੇ ਕਰਦੇ ਚਲਾਣਾ ਦੇ, ਤੇ ਉੱਥੇ ਲੈ ਦੋ 10 ਦਿਨ।
ਤੇ ਇੱਕ ਇੱਕ ਹੈਲਮਟ ਦੇ ਦਈਏ। ਹੂੰ
ਇਹ ਕਿੱਡੀ ਕੁ ਗੱਲ ਹੈ? ਜੇ ਸਮਾਜ ਸੇਵਾ ਵੀ ਕਰਨੀ ਆ ਤੇ ਲੋਕਾਂ ਦੇ ਚਿਹਰੇ ਵੀ ਵਿਖਾਉਣੇ ਟੀਵੀ ਤੇ, ਤੇ ਫਿਰ ਤੁਸੀਂ ਮਤਲਬ ਇੰਨੀਆਂ ਇੰਨੀਆਂ ਗੱਡੀਆਂ ਚੁੱਕਦੇ ਜੇ ਇੱਥੋਂ, ਲੋਕਾਂ ਦੀਆਂ ਗੱਡੀਆਂ, ਲੋਕਾਂ ਦੀਆਂ ਮਜਬੂਰੀਆਂ ਨਹੀਂ ਸਮਝਦੇ, ਟੋਹ ਕਰਕੇ ਗੱਡੀਆਂ ਲੈ ਜਾਂਦੇ ਆ।
ਹੂੰ
ਜਿੰਨਾ ਜਲੀਲ ਕਰਦੇ ਆ ਇਹ ਬੰਦੇ, ਚਾਬੀ ਕੱਢ ਲੈਂਦੇ ਜਿਹਦੀ ਮਰਜ਼ੀ, ਮੋਟਰਸਾਈਕਲ ਜਾਂਦਾ ਹੋਵੇ ਨਾ ਚਾਬੀ ਕੱਢ ਲੈਂਦੇ ਉਹਦੀ।
ਹੂੰ
ਜਦੋਂ ਬਾਹਰ ਦੇ ਹਾਲਾਤ ਵੇਂਹਦਾ ਫਿਰ ਪਤਾ ਲੱਗਦਾ ਜਾ ਕੇ। ਬੱਸ ਸਟੈਂਡ ਤੇ ਉਤਰੋ ਤੇ ਨਾਲ ਹੀ ਸਿਨੇਮੇ ਦੇ ਬਾਹਰ ਖੁੱਲ੍ਹੇਆਮ ਬਾਥਰੂਮ ਕਰਨ ਡਿਆ। ਕੀ ਅਸੀਂ ਇੱਕ ਬਾਥਰੂਮ ਨਹੀਂ ਬਣਾ ਸਕਦੇ ਸਮਾਰਟ ਸਿਟੀ 'ਚ? ਉੱਥੋਂ ਗਾੜੀ ਨੂੰ ਚੱਲ ਜਾਓ, ਸ਼ਰਾਬ ਦੇ ਠੇਕੇ ਮਿਲਣਗੇ ਰਾਤ ਨੂੰ ਤੁਹਾਨੂੰ ਬੱਸ ਸਟੈਂਡ ਦੇ ਬਾਹਰ, ਕੁੜੀਆਂ ਸ਼ਰੇਆਮ ਮਿਲਣਗੀਆਂ, ਨਸ਼ਾ ਵੇਚਦੇ ਬੰਦੇ ਮਿਲਣਗੇ, ਬਾਹਾਂ ਫੜ ਫੜ ਕੇ ਕਹਿੰਦੇ ਚਲੋ ਸਾਡੇ ਨਾਲ।
ਬਿਲਕੁਲ। ਦੇਹ ਵਪਾਰ ਦਾ ਧੰਦਾ ਚੱਲਦਾ ਸ਼ਰੇਆਮ ਉੱਥੇ।
ਬਹੁਤ ਜ਼ਿਆਦਾ ਚੱਲਦਾ, ਮੈਂ ਖੁਦ ਉੱਥੇ ਮੌਕੇ ਤੇ ਜਾ ਕੇ ਕਈ ਵਾਰੀ ਵੇਖਿਆ ਅਰੈਸਟਿੰਗ ਕੀਤੇ।
ਹੂੰ ਹੂੰ ਮੈਂ ਕਹਿੰਦਾ ਅੰਮ੍ਰਿਤਸਰ ਦੇ ਤੁਹਾਨੂੰ ਗੋਲਡਨ ਗੇਟ ਤੱਕ ਪਹੁੰਚਦਿਆਂ ਸਮਾਂ ਲੱਗ ਜਾਊਗਾ।
ਭਾਜੀ ਗੋਲਡਨ ਗੇਟ ਦਾ ਤੇ ਰੰਗ ਹੀ ਉਤਰ ਗਿਆ ਵਿਚਾਰੇ ਦਾ, ਉਹ ਇੰਨਾ ਪੋਲੂਸ਼ਨ ਉਹਦੇ ਆਲੇ ਦੁਆਲੇ, ਥੱਲੇ ਉਹਦੇ ਮੁਲਾਜ਼ਮ ਜਿਹੜੇ ਬਹਿੰਦੇ ਉਹਨਾਂ ਨੂੰ ਵੀ ਹੱਥ ਜੋੜੇ ਵੀ ਭਰਾਵਾ ਇਹ ਥੱਲੇ ਨਾ ਖਲੋਇਆ ਕਰੋ ਕਿਤੇ, ਉਹਦੇ ਆਲੇ ਦੁਆਲੇ ਇੱਟਾਂ ਡਿੱਗਦੀਆਂ ਫਿਰਦੀਆਂ।
ਹੂੰ
ਇੱਥੋਂ ਦੇ ਐਮਪੀ ਨੂੰ ਮੈਂ ਉੱਥੇ ਲੈ ਕੇ ਗਿਆ। ਇਹ ਹਾਲਾਤ ਨੇ ਇੱਥੇ, ਸਾਫ਼ ਸਫਾਈ ਦਾ ਤਾਂ ਇੰਨਾ ਕੁ ਬੁਰਾ ਹਾਲ ਆ ਨਾ।
ਅੰਮ੍ਰਿਤਸਰ ਗੁਰੂ ਨਗਰੀ ਦੀ ਜੇਕਰ ਗੱਲ ਕਰਦੇ ਹਾਂ ਤੇ ਅੱਜ ਹਜ਼ਾਰਾਂ ਦੀ ਗਿਣਤੀ ਦੇ ਵਿੱਚ ਟੂਰਿਸਟ ਇਸ ਪਵਿੱਤਰ ਗੁਰੂ ਨਗਰੀ ਦੇ ਵਿੱਚ ਦਰਸ਼ਨ ਦੀਦਾਰੇ ਕਰਨ ਪਹੁੰਚਦੇ ਨੇ, ਪਰ ਆਏ ਦਿਨ ਨਵੀਂ ਸਮੱਸਿਆ ਵੇਖਣ ਨੂੰ ਮਿਲਦੀ ਹੈ, ਚਾਹੇ ਉਹ ਟ੍ਰੈਫਿਕ ਦੀ ਹੋਵੇ, ਚਾਹੇ ਉਹ ਹਰਿਮੰਦਰ ਸਾਹਿਬ ਦੇ ਚਾਰੇ ਪਾਸੇ ਲੱਗੇ ਕੂੜੇ ਦੇ ਢੇਰ ਅਤੇ ਭਰੇ ਪਾਣੀ ਜਿਹੜੇ ਸੀਵਰੇਜ ਨੇ ਉਹਨਾਂ ਦੀ ਹੋਵੇ। ਸੋ ਇਸ ਤੇ ਅੱਜ ਗੱਲਬਾਤ ਕਰਾਂਗੇ, ਮੇਰੇ ਨਾਲ ਸਮਾਜ ਸੇਵਕ ਸੋਨੂ ਜੰਡਿਆਲਾ ਮੌਜੂਦ ਨੇ। ਸੋ ਬਹੁਤ ਬਹੁਤ ਸਵਾਗਤ ਹੈ ਤੁਹਾਡਾ ਇਸ ਖਾਸ ਪੋਡਕਾਸਟ ਦੇ ਵਿੱਚ।
ਬਹੁਤ ਬਹੁਤ ਧੰਨਵਾਦ ਭਾਜੀ।
ਕਿੱਦਾਂ ਦੇਖਦੇ ਹੋ, ਇੱਕ ਗੁਰੂ ਨਗਰੀ ਉਹ ਸੀਗੀ ਜਦੋਂ ਗੁਰੂ ਸਾਹਿਬ ਦੇ ਚਰਨ ਛੋਹ ਪ੍ਰਾਪਤ ਸੀਗੇ, ਜਿੱਥੇ ਜਿੱਥੇ ਚਰਨ ਪੈਂਦੇ ਗਏ ਸੋ ਧਰਤੀ ਪਵਿੱਤਰ ਹੁੰਦੀ ਗਈ। ਅੱਜ ਦੇ ਕਾਰਪੋਰੇਸ਼ਨ ਦੇ ਹਾਲਾਤ ਵਿਖਾਈਏ ਤਾਂ ਸ਼ਾਇਦ ਨਿੰਦਣਯੋਗ ਤਸਵੀਰਾਂ ਸਾਹਮਣੇ ਆਉਂਦੀਆਂ ਨੇ।
ਅੱਜ ਤੇ ਰਿਕਾਰਡ ਹੀ ਤੋੜਤੇ ਕਾਰਪੋਰੇਸ਼ਨ ਨੇ।
ਹੂੰ
ਮਤਲਬ ਬੜੀਆਂ ਸਰਕਾਰਾਂ ਆਈਆਂ, ਬੜੀਆਂ ਗਈਆਂ, ਪਰ ਕਾਰਪੋਰੇਸ਼ਨ ਨੂੰ ਅਵਾਰਡ ਦੇਣਾ ਬਣਦਾ। ਟ੍ਰੈਫਿਕ ਦੇ ਲੰਬੇ ਲੰਬੇ ਜਾਮ, ਜਦੋਂ ਤੁਸੀਂ ਆਉਂਦੇ ਜੇ ਅੰਮ੍ਰਿਤਸਰ, ਕਹਿਣ ਨੂੰ ਤੇ ਸਮਾਰਟ ਸਿਟੀ ਆ, ਰਣਜੀਤ ਐਵੀਨਿਊ ਵਰਗੇ ਇਲਾਕੇ ਦੇ ਵਿੱਚ ਗੰਦਗੀ ਦੇ ਵੱਡੇ ਵੱਡੇ ਢੇਰ, ਮਤਲਬ ਆਲੇ ਦੁਆਲੇ ਕਿਤੇ ਵੀ ਚਲ ਜਾਓ ਗੰਦਗੀ ਦੇ ਢੇਰ ਤੁਹਾਨੂੰ ਹਰ ਜਗ੍ਹਾ ਮਿਲਣਗੇ ਹੀ ਮਿਲਣਗੇ। ਤੇ ਰਿਕਾਰਡ ਹੀ ਤੋੜਤੇ। ਮੈਨੂੰ ਨਹੀਂ ਸਮਝ ਆਈ ਵੀ ਜਾਂ ਤੇ ਕਿਤੇ ਪਾਕਿਸਤਾਨ ਤੋਂ ਜਾਂ ਇੱਧਰੋਂ ਵੀ ਉਹ ਗੰਦਗੀ ਦੇ ਟਰੱਕ ਭਰ ਭਰ ਕੇ ਤੇ ਇੱਥੇ ਅੰਮ੍ਰਿਤਸਰ ਹੀ ਆਈ ਜਾਂਦੇ ਆ, ਜਿਹੜਾ ਇਸ ਹਿਸਾਬ ਦਾ ਹਾਲਾਤ ਬਣਾਉਂਦੇ ਆ। ਕੋਈ ਇਹਨਾਂ ਨੂੰ ਪੁੱਛਣ ਵਾਲਾ ਨਹੀਂ। ਜੇ ਕਿਤੇ ਗੱਲ ਕਰੀਦੀ, ਕਹਿੰਦੇ ਪੈਸੇ ਹੀ ਨਹੀਂ ਹੈਗੇ, ਬੰਦੇ ਹੀ ਨਹੀਂ ਕੰਮ ਕਰਦੇ, ਕੀ ਕਰੀਏ। ਹਰ ਜਗ੍ਹਾ ਤਾਂ
ਪੈਸੇ ਨਹੀਂ ਕਿ ਮਤਲਬ ਲੋਕ ਟੈਕਸ ਨਹੀਂ ਭਰ ਰਹੇ?
ਲੋਕ ਵੀ ਟੈਕਸ ਦਿੰਦੇ ਨੇ, ਇਹਨਾਂ ਨੂੰ ਤਨਖਾਹਾਂ ਵੀ ਮਿਲਦੀਆਂ ਨੇ, ਸਰਕਾਰ ਵੱਲੋਂ ਪੈਸੇ ਵੀ ਆਉਂਦੇ ਨੇ, ਸਮਾਰਟ ਸਿਟੀ ਦੇ ਪੈਸੇ ਵੀ ਆਉਂਦੇ ਨੇ, ਐਮਪੀ ਫੰਡ ਵੀ ਆਉਂਦਾ ਵਾ।
ਹੂੰ ਹੂੰ ਤੇ ਫਿਰ ਪੈਸੇ ਕਿਉਂ ਨਹੀਂ ਹੈਗੇ?
ਪੈਸੇ ਤੁਹਾਡੇ ਲਈ ਨਹੀਂ ਨਾ ਹੈਗੇ ਲਾਉਣ ਲਈ।
ਹੂੰ
ਉਹਨਾਂ ਦੀ ਗੱਲ ਵੇਖੋ ਤੁਸੀਂ, ਗੱਲ ਦਾ ਲੌਜੀਕ ਵੇਖੋ। ਕਹਿੰਦੇ ਆ ਵੀ ਪੈਸੇ ਸਾਡੇ ਕੋਲ ਨਹੀਂ ਹੈਗੇ, ਉਹ ਕਹਿੰਦੇ ਤੁਹਾਡੇ ਤੇ ਲਾਉਣ ਲਈ ਪੈਸੇ ਨਹੀਂ ਹੈਗੇ।
ਹੂੰ
G20 ਦੇ ਵਿੱਚ ਕਰੋੜਾਂ ਰੁਪਏ ਆਏ ਗ੍ਰੀਨ ਬੈਲਟ ਬਣਾਉਣ ਲਈ, ਇੱਕ ਵੀ ਗ੍ਰੀਨ ਬੈਲਟ ਕਿਤੇ ਬਣੀ ਹੋਵੇ ਤਾਂ ਮੈਨੂੰ ਦੱਸਿਓ।
ਹੂੰ ਹਾਲਾਂਕਿ ਜਿਹੜੀ BRTS ਚੱਲਦੀ ਵੀ ਨਹੀਂ ਸੀ, ਉਹਨੂੰ ਵੀ ਰੰਗ ਕਰਾ ਦਿੱਤਾ ਗਿਆ।
ਉਹ ਰੰਗ ਫਿਰ ਪੈਸੇ ਜਿਹੜੇ ਆਉਂਦੇ ਉਹ ਕਿਤੇ ਨਾ ਕਿਤੇ ਵੇਸਟ ਕਰਨੇ, ਉਹ ਚੱਲਦੀ ਤੇ ਹੈਗੀ ਨਹੀਂ ਹੈ।
ਹੂੰ
ਟ੍ਰੈਫਿਕ ਦੀ ਸਮੱਸਿਆ ਵਾ। ਹੁਣ ਟ੍ਰੈਫਿਕ ਮੁਲਾਜ਼ਮ ਹੈ ਜਿਹੜੇ ਬਦਾਮ ਖਵਾਈ ਜਾਂਦੇ ਲੋਕਾਂ ਨੂੰ, ਉਹ ਖਲੋ ਕੇ ਬਦਾਮ ਫੜਾ ਦਿੰਦੇ, ਚਾਰ ਕੁ ਲੋਕਾਂ ਦਾ ਮਜ਼ਾਕ ਉਡਾਉਂਦੇ, ਉਹਨਾਂ ਦੀਆਂ ਫੋਟੋਆਂ ਵਿਖਾਉਣ ਡੇ ਵੀ ਆਹ ਬਦਾਮ ਖਾਓ ਤੇ ਬਦਾਮ ਖਾਣ ਦੇ ਨਾਲ ਇਹ ਤੁਹਾਨੂੰ ਨਾ ਹੈਲਮਟ ਪਾ ਕੇ ਆਓਗੇ। ਤੇ ਯਾਰ ਤੁਸੀਂ ਉਹਨਾਂ ਨੂੰ ਬਦਾਮ ਜੋ ਖਵਾਉਣ ਡੇ ਜੇ ਤੇ 500-600 ਰੁਪਏ ਆ ਤੇ ਇੱਕ ਇੱਕ ਹੈਲਮਟ ਦੇ ਦਿਓ, ਫਿਰ ਕੀ ਹੈ, ਇੰਨੇ ਪੈਸੇ ਤੁਸੀਂ ਇਕੱਠੇ ਕਰਦੇ ਚਲਾਨਾਂ ਦੇ ਤੇ ਉੱਥੇ ਲੈ ਦਿਓ 10 ਦਿਨ, ਮਤਲਬ ਸਮਝੋ ਵੀ ਨਹੀਂ ਚਲਾਨ ਕੱਟੇ।
ਤੇ ਇੱਕ ਇੱਕ ਹੈਲਮਟ ਦੇ ਦਈਏ। ਹੂੰ
ਇਹ ਕਿੱਡੀ ਕੁ ਗੱਲ ਹੈ? ਜੇ ਸਮਾਜ ਸੇਵਾ ਵੀ ਕਰਨੀ ਆ ਤੇ ਲੋਕਾਂ ਦੇ ਚਿਹਰੇ ਵੀ ਵਿਖਾਉਣੇ ਟੀਵੀ ਤੇ, ਤੇ ਫਿਰ ਤੁਸੀਂ ਮਤਲਬ ਇੰਨੀਆਂ ਇੰਨੀਆਂ ਗੱਡੀਆਂ ਚੁੱਕਦੇ ਜਿੱਥੋਂ ਲੋਕਾਂ ਦੀਆਂ ਗੱਡੀਆਂ, ਲੋਕਾਂ ਦੀਆਂ ਮਜਬੂਰੀਆਂ ਨਹੀਂ ਸਮਝਦੇ, ਟੋਹ ਕਰਕੇ ਗੱਡੀਆਂ ਲੈ ਜਾਂਦੇ ਆ।
ਹੂੰ
ਜਿੰਨਾ ਜਲੀਲ ਕਰਦੇ ਆ ਇਹ ਬੰਦੇ, ਚਾਬੀ ਕੱਢ ਲੈਂਦੇ ਜਿਹਦੀ ਮਰਜ਼ੀ, ਮੋਟਰਸਾਈਕਲ ਜਾਂਦਾ ਹੋਵੇ ਨਾ ਚਾਬੀ ਕੱਢ ਲੈਂਦੇ ਉਹਦੀ।
ਹੂੰ
ਉਹ ਯਾਰ ਤੁਸੀਂ ਉਹਦੀ ਗੱਲ ਤੇ ਸੁਣੋ ਕਮ ਸੇ ਕਮ। ਦਰਬਾਰ ਸਾਹਿਬ ਦੇ ਬਾਹਰ ਚਲ ਜਾਓ, ਮਤਲਬ ਕਿਸ ਹਿਸਾਬ ਨਾਲ ਬੋਲਦੇ ਉੱਥੇ ਵੇਖਿਓ ਮੁਲਾਜ਼ਮ, ਮੋਬਾਈਲ ਇਹਨਾਂ ਦੇ ਹੱਥ 'ਚ ਹੁੰਦੇ ਆ। ਅੱਜ ਅੰਮ੍ਰਿਤਸਰ ਦੇ ਆਲੇ ਦੁਆਲੇ ਟ੍ਰੈਫਿਕ ਪੁਲਿਸ ਦੇ ਹਾਲਾਤ ਵੇਖ ਲਿਓ, ਤੁਹਾਨੂੰ ਹਰ ਇੱਕ ਬੂਥ ਤੇ ਐਂ ਵੇਖਣਗੇ ਮੋਬਾਈਲ ਨਾਲ ਡਏ ਹੁੰਦੇ, ਇਹਨਾਂ ਨੂੰ ਕੋਈ ਪਤਾ ਨਹੀਂ। ਤੇ ਜੇ ਕਿਤੇ 5 ਮਿੰਟ ਖਲੋ ਗਏ ਤੇ ਪਤਾ ਨਹੀਂ ਕਿੱਥੋਂ ਦੁਖੀ ਹੋ ਕੇ ਆਉਂਦੇ ਤੇ ਲੜ ਪੈਂਦੇ। ਇੱਥੋਂ ਦੇ ਜਿਹੜੇ ਐਸਪੀ ਨੇ ਸਰਦਾਰ ਹਰਪਾਲ ਸਿੰਘ, ਨੋ ਡਾਊਟ ਬਹੁਤ ਵਧੀਆ ਇਨਸਾਨ ਨੇ, ਉਹਨਾਂ ਨੂੰ ਹਰ ਇੱਕ ਗੱਲ ਬਾਰੇ ਅਸੀਂ ਨਹੀਂ ਕਹਿ ਸਕਦੇ,
ਹੂੰ
ਉਹ ਪੂਰੇ ਸ਼ਹਿਰ ਦੇ ਇੰਚਾਰਜ ਨੇ ਔਰ ਚੰਗੇ ਨੇਕਦਿਲ ਇਨਸਾਨ ਨੇ ਔਰ ਕੰਮ ਕਹੀਏ ਕਰਦੇ ਵੀ ਆ।
ਬਿਲਕੁਲ।
ਜੇ ਤੁਸੀਂ ਉਹਨਾਂ ਨੂੰ ਦੱਸੋਗੇ ਨਾ ਵੀ ਇੱਥੇ ਦਿੱਕਤ ਆ ਰਹੀ ਆ, ਉਹ ਆਪ ਵੀ ਪਹੁੰਚ ਕੇ ਹੱਲ ਕਰਾ ਦਿੰਦੇ, ਪਰ ਜਿਹੜੇ ਥੱਲੜਲੇ ਆ ਇਹ ਨਹੀਂ ਕਰਦੇ। ਇਦਾਂ ਹੀ ਕਾਰਪੋਰੇਸ਼ਨ ਦੀ ਗੱਲ ਆ, ਕਾਰਪੋਰੇਸ਼ਨ ਦੇ ਕਮਿਸ਼ਨਰ ਆ, ਉਹਨਾਂ ਨੂੰ ਤੁਸੀਂ ਜਾਓਗੇ ਉਹ ਤੁਹਾਡੀ ਗੱਲ ਸੁਣਨਗੇ, ਪਰ ਗੱਲ ਸੁਣਨਗੇ ਤੇ ਮੈਂ ਖੁਦ ਕਿੰਨੀਆਂ ਮੀਟਿੰਗਾਂ ਕਰ ਚੁੱਕਾ, ਪਰ ਮੇਰਾ ਹੁਣ ਜੀ ਨਹੀਂ ਕਰਦਾ।
ਹੂੰ
ਹੁਣ ਗੱਲ ਜੇ ਆਪਾਂ ਕਰੀਏ ਗੋਲਡਨ ਗੇਟ ਤੋਂ ਜਦੋਂ ਅਸੀਂ ਆਉਂਦੇ ਆ, ਬੱਸ ਸਟੈਂਡ ਤੇ ਆਉਂਦੇ ਆ, ਲੋਕੀ ਮੱਥਾ ਟੇਕਦੇ ਵੀ ਰੇਲਵੇ ਸਟੇਸ਼ਨ ਤੇ, ਬੱਸ ਸਟੈਂਡ ਤੇ, ਏਅਰਪੋਰਟ ਤੇ, ਜਿੱਥੇ ਵੀ ਕੋਈ ਉਤਰਦਾ ਮੱਥਾ ਟੇਕਦਾ ਵੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੇ ਘਰ ਆਏ।
ਬਿਲਕੁਲ। ਹੂੰ
ਜਦੋਂ ਬਾਹਰ ਦੇ ਹਾਲਾਤ ਵੇਂਦਾ ਫਿਰ ਪਤਾ ਲੱਗਦਾ ਜਾ ਕੇ, ਬੱਸ ਸਟੈਂਡ ਤੇ ਉਤਰੋ ਤੇ ਨਾਲ ਹੀ ਸਿਨੇਮੇ ਦੇ ਬਾਹਰ ਖੁੱਲ੍ਹੇਆਮ ਬਾਥਰੂਮ ਕਰਨ ਡਿਆ। ਕੀ ਅਸੀਂ ਇੱਕ ਬਾਥਰੂਮ ਨਹੀਂ ਬਣਾ ਸਕਦੇ ਸਮਾਰਟ ਸਿਟੀ 'ਚ?
ਉੱਥੋਂ ਗਾੜੀ ਨੂੰ ਚਲ ਜਾਓ, ਸ਼ਰਾਬ ਦੇ ਠੇਕੇ ਮਿਲਣਗੇ। ਰਾਤ ਨੂੰ ਤੁਹਾਨੂੰ ਬੱਸ ਸਟੈਂਡ ਦੇ ਬਾਹਰ ਕੁੜੀਆਂ ਸ਼ਰੇਆਮ ਮਿਲਣਗੀਆਂ, ਨਸ਼ਾ ਵੇਚਦੇ ਬੰਦੇ ਮਿਲਣਗੇ, ਬਾਹਾਂ ਫੜ ਫੜ ਕੇ ਕਹਿੰਦੇ ਚਲੋ ਸਾਡੇ ਨਾਲ।
ਬਿਲਕੁਲ। ਦੇਹ ਵਪਾਰ ਦਾ ਧੰਦਾ ਚੱਲਦਾ ਸ਼ਰੇਆਮ ਉੱਥੇ।
ਬਹੁਤ ਜ਼ਿਆਦਾ ਚੱਲਦਾ। ਮੈਂ ਖੁਦ ਉੱਥੇ ਮੌਕੇ ਤੇ ਜਾ ਕੇ ਕਈ ਵਾਰੀ ਵੇਖਿਆ, ਸਟਿੰਗ ਕੀਤੇ।
ਹੂੰ ਹੂੰ
ਔਰ ਇੱਥੋਂ ਗਾੜੀ ਦਰਬਾਰ ਸਾਹਿਬ ਦੇ ਰਸਤੇ ਤੇ ਚੱਲ ਜਾਓ, ਉੱਥੇ ਤੁਹਾਨੂੰ ਮੁੱਖ ਮੰਤਰੀ ਸਾਹਿਬ ਦੀਆਂ ਵੱਡੀਆਂ ਵੱਡੀਆਂ ਸਕਰੀਨਾਂ ਤੇ ਐਡਾਂ ਨਜ਼ਰ ਆਉਣਗੀਆਂ।
ਹੂੰ
ਕਿਸੇ ਸਮੇਂ ਉੱਥੇ ਗੁਰਬਾਣੀ ਚੱਲਦੀ ਸੀ। ਇਹ ਤੇ ਹਾਲਾਤ ਨੇ ਸਾਡੇ। ਤੇ ਕਾਰਪੋਰੇਸ਼ਨ ਦੇ ਦਫ਼ਤਰ ਹੀ ਚੱਲ ਜੰਨੇ ਆਪਾਂ, ਉੱਥੇ ਸਫਾਈ ਵੇਖ ਲਓ ਕਿੰਨੀ ਕੁ ਹੈ। ਕਿਸੇ ਐਮਐਲਏ ਦੇ ਜਾਂ ਕਿਸੇ ਉਹ ਨਹੀਂ ਕਰਦੇ ਯਾਰ ਭਾਜੀ, ਕਿੱਥੋਂ ਕਰ ਲੈਣਗੇ?
ਪਰ ਜਿਨ੍ਹਾਂ ਦਾ ਆਪਣਾ ਘਰ ਨਹੀਂ ਸਾਫ਼, ਉਹ ਸ਼ਹਿਰ ਨੂੰ ਕੀ ਸਾਫ਼ ਰੱਖਣਗੇ ਫਿਰ?
ਹੁਣ ਡੇਂਗੂ ਮੁਹਿੰਮ ਚੱਲਣ ਡਈ ਆ, ਗੋਲਡਨ ਗੇਟ ਤੇ ਪਾਣੀ ਖਲੋਤਾ ਇਹਨਾਂ, ਤੁਹਾਡੇ ਚੈਨਲ ਤੇ ਖਬਰਾਂ ਚੱਲੀਆਂ ਉਹ।
ਹੂੰ
ਮੈਨੂੰ ਦੱਸੋ ਵੀ ਇੱਕ ਬੰਨੇ ਉਹ ਐਨਐਚਏ ਨੇ ਰਾਹ ਹੀ ਬੰਦ ਕਰਤਾ ਉੱਥੇ ਪਾਣੀ ਕਰਕੇ। ਇਹਨਾਂ ਨੂੰ ਹੁਣ ਕਿਹੜਾ ਸਮਝਾਵੇ? ਮੈਂ ਤੇ ਹੁਣ ਮਤਲਬ ਪਰੇਸ਼ਾਨ ਹੋ ਗਿਆ ਵੀ ਯਾਰ ਤੁਹਾਨੂੰ ਹਰ ਇੱਕ ਗੱਲ ਚੈਨਲ ਤੇ ਹੀ ਕਹਿਣੀ ਪਊਗੀ, ਤੁਹਾਨੂੰ ਮਤਲਬ ਸਮਝ ਹੀ ਨਹੀਂ ਆਉਂਦੀ ਵੀ ਆਪਣੀ ਜ਼ਿੰਮੇਵਾਰੀ ਤੁਹਾਡੀ ਬਣਦੀ ਆ। ਡੀਟੀਓ ਦਫ਼ਤਰ ਹੈ ਇੱਥੇ ਨਾਲ ਹੀ, ਡੀਟੀਓ ਦਫ਼ਤਰ ਲੋਕੀ ਲਾਇਸੈਂਸ ਬਣਾਉਣ ਜਾਂਦੇ ਤੇ ਮਗਰ ਚੱਲ ਜਿਓ, ਇੰਨੀ ਗੰਦਗੀ ਉੱਥੇ ਸੂਰ ਘੁੰਮਦੇ ਆ।
ਹੂੰ ਬਿਲਕੁਲ, ਤੁਸੀਂ ਪਹਿਲਾਂ ਵੀ ਜ਼ਿਕਰ ਕੀਤਾ ਕਈ ਵਾਰ।
ਦੱਸੋ ਸੂਰਾਂ ਦਾ ਕੀ ਕੰਮ ਉੱਥੇ? ਉੱਥੇ ਸੂਰ ਘੁੰਮਦੇ।
ਹੂੰ
ਇਹ ਹਾਲਾਤ ਨੇ ਸਾਡੇ ਇੱਥੋਂ ਦੇ guru nagri ਦੇ। guru nagri ਕਹਿਣ ਤੋਂ ਸਮਾਰਟ ਸਿਟੀ ਆ। ਹੁਣ ਆਹ ਜਿਹੜੇ ਗੱਡੀਆਂ ਚੁੱਕ ਕੇ ਖੜਦੇ ਆ, ਉਹ ਗੱਡੀ ਚੁੱਕ ਕੇ ਖੜਦੇ ਆ ਜਾਂ ਚੁੱਕ ਕੇ ਖੜਦੇ, ਉਹ ਪਤਾ ਨਹੀਂ ਵਿਚਾਰ ਦਾ ਕਿੰਨਾ ਕਿਸੇ ਦਾ ਨੁਕਸਾਨ ਹੋ ਜਾਣਾ। ਉਹ ਯਾਰ ਤੁਸੀਂ ਉਹਨੂੰ ਉੱਦਾਂ ਪਿਆਰ ਨਾਲ ਸਮਝਾ ਦਿਓ ਨਾ, ਪਿਆਰ ਨਾਲ ਸਮਝਾਓ ਤੇ ਸਹੀ ਕਮ ਸੇ ਕਮ।
ਹੂੰ
ਕੋਈ ਮਾੜਾ ਬੰਦਾ ਹੱਥ ਹੀ ਜੋੜਨ ਡਿਆ ਤੁਹਾਡੇ ਗੜੀ ਤੇ ਉਹਦੀ ਸੁਣ ਲਓ ਤੁਸੀਂ। ਜੇ ਕੋਈ ਹੋਟਲਾਂ ਵਾਲੇ ਆ, ਜਿੰਨੇ ਕਾਰੋਬਾਰੀ ਨੇ ਅੰਮ੍ਰਿਤਸਰ 'ਚ, ਉਹਨਾਂ ਦੇ ਬਾਹਰ ਪਾਰਕਿੰਗ ਨਹੀਂ ਹੈਗੀ। ਉਹ ਟੈਕਸ ਪੇ ਕਰਦੇ ਕਾਰਪੋਰੇਸ਼ਨ ਨੂੰ, ਟੈਕਸ ਪੇ ਕਰਦੇ ਆ ਸਾਫ਼ ਸਫਾਈ ਲਈ, ਉੱਥੇ ਪਾਰਕਿੰਗ ਨਹੀਂ ਲਾਉਣ ਦਿੰਦੇ ਤੇ ਉੱਥੇ ਆਉਂਦੀ ਪੁਲਿਸ ਗੱਡੀ ਚੁੱਕ ਕੇ ਲੈ ਜਾਂਦੀ।
ਹੂੰ
ਤੇ ਜੇ ਟ੍ਰੈਫਿਕ ਪੁਲਿਸ ਨੂੰ ਇੰਨਾ ਹੀ ਗੱਡੀਆਂ ਚੁੱਕਣ ਦਾ ਤੇ ਇੰਨਾ ਚਲਾਨ ਕੱਟਣ ਦਾ ਤੇ ਇੰਨੀ ਇਮਾਨਦਾਰੀ ਇਹਨਾਂ 'ਚ ਹੈਗੀ, ਬਦਾਮ ਖਵਾਉਣ ਦਾ ਸ਼ੌਂਕ ਹੈ ਨਾ, ਤੇ ਚਲੋ ਮੇਰੇ ਨਾਲ, ਮੈਂ ਤੁਹਾਨੂੰ ਕਚਹਿਰੀ ਚੌਂਕ 'ਚ ਲੈ ਕੇ ਚੱਲਦਾ।
ਬਿਲਕੁਲ।
ਆ ਡੀਸੀ ਦਫ਼ਤਰ ਦੇ ਆਲੇ ਦੁਆਲੇ ਪਰਲੇ ਬੰਨੇ ਗੱਡੀਆਂ ਬੰਦ ਹੋ ਜਾਂਦੀਆਂ, ਉੱਥੇ ਬੈਠੇ ਦੇ ਮੁਲਾਜ਼ਮ ਇਹਨਾਂ ਨੂੰ ਨਜ਼ਰ ਨਹੀਂ ਆਉਂਦਾ ਉੱਥੇ? ਉੱਥੇ ਕਿਉਂ ਨਹੀਂ ਚਲਾਨ ਕੱਟਦੇ?
ਪੂਰੀ ਰੋਡ ਤੇ ਪਾਰਕਿੰਗ ਬਣਾਈ ਹੈ ਜੀ ਉਸ ਜਗ੍ਹਾ ਤੇ।
ਉਹ ਦੱਸੋ ਫੁੱਟਪਾਥ ਬਣਾਇਆ, ਫੁੱਟਪਾਥ ਤੇ ਕਿਹੜੀ ਪਾਰਕਿੰਗ ਹੁੰਦੀ ਹੈ?
ਹੂੰ
ਉੱਥੇ ਗੁੰਡਾ ਟੈਕਸ ਲਿਆ ਜਾਂਦਾ। ਗੁੰਡਾ ਟੈਕਸ ਉਹਨੂੰ ਕਹਿੰਦੇ ਆ ਪੰਜਾਬੀ 'ਚ, ਮੈਂ ਗੁੰਡਾ ਟੈਕਸ ਕਹਿੰਦਾ ਕਿਉਂਕਿ ਗੁੰਡਾ ਟੈਕਸ ਲਿਆ ਜਾਂਦਾ ਉੱਥੇ। ਲੋਕਾਂ ਨੇ ਵਿਚਾਰੇ ਜਿਹੜੇ ਕਚਹਿਰੀ ਆਉਂਦੇ, ਥਾਣਿਆਂ 'ਚ ਆਉਂਦੇ, ਕਿਤੇ ਘਰੋਂ ਖੁਸ਼ ਆਉਂਦੇ ਆ।
ਪਰ ਜਦੋਂ ਉਹਨਾਂ ਨੂੰ ਪੁੱਛਦੇ ਆ ਕਿ ਇਹ ਪਾਰਕਿੰਗ, ਉਹ ਕਹਿੰਦੇ ਅਸੀਂ ਠੇਕਾ ਲਿਆ ਇਸ ਜਗ੍ਹਾ ਦਾ।
ਕਾਹਦਾ ਠੇਕਾ ਲਿਆ ਉਹਨਾਂ ਨੇ? ਦੱਸੋ ਫੁੱਟਪਾਥ ਦਾ ਕਾਹਦਾ ਠੇਕਾ ਹੁੰਦਾ ਵਾ? ਪੈਸੇ ਸਾਡੇ ਲੱਗੇ, ਸਰਕਾਰ ਦੇ ਪੈਸੇ ਲੱਗੇ, ਟੈਕਸ ਦੇ ਪੈਸੇ ਲੱਗੇ ਆ, ਆਮ ਲੋਕਾਂ ਨੇ ਟੈਕਸ ਦਿੱਤਾ ਵਾ।
ਹੂੰ
ਗੱਡੀ ਲਾਉਣ ਦੇ ਵੀ ਟੈਕਸ ਦਈਏ। ਬੱਚਾ ਜਨਮ ਲੈਂਦਾ ਨਾ ਜਦੋਂ, ਉਹਦੇ ਤੋਂ ਲੈ ਕੇ ਤੇ ਉਹਦੇ ਮਰਨ ਤੱਕ, ਉਹਦੇ ਸਾਹਾਂ ਤੱਕ ਟੈਕਸ ਲੈਂਦੇ ਆ। ਕਿਸ ਗੱਲ ਦਾ? ਉਹਦੀਆਂ ਸਹੂਲਤਾਂ ਵੀ ਦਿਓ ਫਿਰ ਉਹਨੂੰ। ਅੱਜ ਕਿੰਨੇ ਵਪਾਰੀ ਆਪਣੇ ਹੋਟਲ ਅੰਮ੍ਰਿਤਸਰ ਚੋਂ ਬੰਦ ਕਰਕੇ ਹਿਮਾਚਲ 'ਚ ਚਲ ਗਏ ਆ, ਇਹਨਾਂ ਦੇ ਦੁਖੀ ਹੋ ਕੇ ਚਲ ਗਏ ਇਹਨਾਂ ਕਾਰਨਾਂ ਕਰਕੇ। ਇੱਥੇ ਇੰਨੀ ਟ੍ਰੈਫਿਕ ਦੀ ਦਿੱਕਤ ਆ, ਇੰਨੀ ਇੱਥੇ ਸਮੱਸਿਆ। ਤੁਸੀਂ ਏਅਰਪੋਰਟ ਤੇ ਜਾਣਾ ਹੋਵੇ ਤਾਂ ਦਬੁਰਜੀ ਥਾਣੀ ਜੇ ਕਿਤੇ ਬਿਆਸ ਤੋਂ ਬੰਦਾ ਹੈਗਾ, 2 ਘੰਟੇ 3 ਘੰਟੇ ਜਾਮ 'ਚ ਫਸ ਜੂ।
ਹੂੰ ਬਿਲਕੁਲ। ਮੈਂ ਕਹਿੰਦਾ ਅੰਮ੍ਰਿਤਸਰ ਤੇ ਤੁਹਾਨੂੰ ਗੋਲਡਨ ਗੇਟ ਤੱਕ ਪਹੁੰਚਦਿਆਂ ਸਮਾਂ ਲੱਗ ਜਾਊਗਾ।
ਭਾਜੀ ਗੋਲਡਨ ਗੇਟ ਦਾ ਤੇ ਰੰਗ ਹੀ ਉਤਰ ਗਿਆ ਵਿਚਾਰੇ ਦਾ, ਉਹ ਇੰਨਾ ਪੋਲੂਸ਼ਨ ਉਹਦੇ ਆਲੇ ਦੁਆਲੇ, ਥੱਲੇ ਉਹਦੇ ਮੁਲਾਜ਼ਮ ਜਿਹੜੇ ਬਹਿੰਦੇ ਉਹਨਾਂ ਨੂੰ ਵੀ ਹੱਥ ਜੋੜੇ ਵੀ ਭਰਾਵਾ ਇਹ ਤਾਂ ਥੱਲੇ ਨਾ ਖਲੋਇਆ ਕਰੋ ਕਿਤੇ, ਉਹਦੇ ਆਲੇ ਦੁਆਲੇ ਇੱਟਾਂ ਡਿੱਗਦੀਆਂ ਫਿਰਦੀਆਂ।
ਹੂੰ
ਇੱਥੋਂ ਦੇ ਐਮਪੀ ਨੂੰ ਮੈਂ ਉੱਥੇ ਲੈ ਕੇ ਗਿਆ। ਇਹ ਹਾਲਾਤ ਨੇ ਇੱਥੇ ਸਾਫ਼ ਸਫਾਈ ਦਾ ਤਾਂ ਇੰਨਾ ਕੁ ਬੁਰਾ ਹਾਲ ਆ ਨਾ।
ਹੂੰ
ਇੱਕ 20,80,000 ਰੁਪਈਆ ਮੈਂ MP Aujla ਜੀ ਦੇ ਨਾਲ ਰਲ ਕੇ ਇੱਕ ਅਸੀਂ ਪ੍ਰੋਜੈਕਟ ਪਾਸ ਕਰਾਇਆ ਵਿਰਾਸਤੀ ਨਹਿਰ ਸਾਫ਼ ਕਰਾਉਣ ਲਈ, ਜਿੱਥੋਂ ਪੰਜ ਪਵਿੱਤਰ ਸਰੋਵਰਾਂ ਨੂੰ ਜਲ ਜਾਂਦਾ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਨੂੰ, ਉੱਥੋਂ ਹੀ ਮਗਰ ਦੁਰਗਿਆਣਾ ਮੰਦਿਰ ਨੂੰ ਜਲ ਜਾਂਦਾ।
ਬਿਲਕੁਲ। ਹੂੰ
ਮਨਰੇਗਾ ਤੋਂ ਕੰਮ ਕਰਾਇਆ, ਉਹ ਕਦੀ 10 ਜਣੇ ਆ ਜਾ ਕਰਨ, ਕਦੀ 5 ਜਣੇ ਆ ਜਾ ਕਰਨ। ਬੜਾ ਵੱਡਾ ਸਕੈਮ ਹੋਇਆ ਉੱਥੇ ਵੀ, ਉਹ ਤੁਹਾਡੇ ਸਾਹਮਣੇ ਆ ਜਾਣਾ।
ਹੂੰ
ਉਹ 10 ਜਣੇ 5 ਜਣੇ ਆ ਜਾਇਆ ਕਰਨ, ਕਦੀ ਚਲ ਜਾਇਆ ਕਰਨ। ਅਸੀਂ ਆਪਣੇ ਬੰਦੇ ਲਾ ਕੇ ਸਫਾਈ ਕਰਾ ਲਈ ਆਪਣੇ ਕੋਲੋਂ। ਜਦੋਂ ਇਲੈਕਸ਼ਨ ਹੋ ਗਈ ਤੇ ਬੰਦਿਆਂ ਨੂੰ ਮੈਂ ਕਹਿੰਦਾ ਰਿਹਾ ਪਹਿਲਾਂ ਵੀ ਵੀ ਯਾਰ ਸਫਾਈ ਕਰੋ, ਆਓ, ਨਹਿਰ 'ਚ ਪਾਣੀ ਛੱਡਤਾ ਜੀ। ਉਹ ਇੱਕ ਦਿਨ ਬੁਲਾਇਆ, ਅਸੀਂ ਪੁੱਛਿਆ ਤੇ ਕਹਿੰਦੇ ਜੀ ਤੁਹਾਡਾ ਤੇ 8 ਲੱਖ ਰੁਪਈਆ ਉੱਥੇ 10 ਲੱਖ ਖਰਚਿਆ ਵੀ ਗਿਆ ਤੇ 5 ਲੱਖ 6 ਲੱਖ ਰਹਿ ਗਿਆ। ਤੇ ਮੈਂ ਕਿਹਾ ਕਿੱਥੇ ਖਰਚਤਾ? ਜਿਸ ਦਿਨ ਮੈਂ ਕਿਹਾ ਤੁਹਾਨੂੰ ਪਹਿਲਾਂ ਪੁੱਛਿਆ ਸੀ ਵੀ ਤੁਸੀਂ ਕੰਮ ਕਿੰਨਾ ਕੀਤਾ, ਕਹਿੰਦੇ ਵੀ 80,000 ਵੀ ਨਹੀਂ ਹਲੇ ਖਰਚਿਆ ਗਿਆ। ਤੇ ਮੈਂ ਕਿਹਾ ਮੈਂ ਹਲੇ 20 ਦਿਨ ਨਹੀਂ ਹੋਏ ਤੁਹਾਨੂੰ ਪੁੱਛਿਆ ਤੇ ਤੁਸੀਂ ਕਿੱਥੇ ਕੰਮ ਮੇਰੇ ਤੋਂ ਬਿਨਾਂ ਭਾਈ ਕਰਦੇ ਰਹੇ, ਮੈਂ ਤਾਂ ਤੁਹਾਨੂੰ ਵੇਖਿਆ ਹੀ ਨਹੀਂ ਨਹਿਰ ਤੇ, ਮੈਂ ਰੋਜ਼ ਜਾਂਦਾ।
ਹੂੰ
ਇਹ ਤੇ ਹਾਲਾਤ ਨੇ ਮਨਰੇਗਾ ਵਾਲਿਆਂ ਦੇ ਕੰਮ ਆ ਇਹ। ਤੁਸੀਂ ਜਾਂਦੇ ਰਹੇ ਖਬਰਾਂ ਕਰਨ ਉੱਥੇ, ਸਫਾਈ ਨਹਿਰ ਦੀ ਅਸੀਂ ਕਰਾਈ ਹੋਵੇ ਪੱਲਿਓਂ, ਤੇ ਉੱਥੇ ਉਹ 20,80,000 ਰੁਪਈਆ ਉਹਦਾ ਹਿਸਾਬ ਤਾਂ ਜਦੋਂ ਭਾਜੀ ਨੇ ਮੰਗਿਆ ਤੇ ਮੈਨੂੰ ਪਤਾ ਹੀ ਨਹੀਂ ਲੱਗਾ।
ਬਿਲਕੁਲ। ਹੂੰ
ਹੁਣ ਗ੍ਰੀਨ ਬੈਲਟ ਲਈ ਪੈਸੇ ਉਹਦਾ ਪਤਾ ਨਹੀਂ ਲੱਗਾ। ਹੁਣ ਕਾਰਪੋਰੇਸ਼ਨ ਦੇ ਵਿੱਚ ਅੱਜ ਤੁਸੀਂ RTI ਪਾ ਲਓ ਵੀ ਸੈਂਟਰ ਸਰਕਾਰ ਤੋਂ ਕਿੰਨੇ ਪੈਸੇ ਆਏ, ਸਮਾਰਟ ਸਿਟੀ 'ਚ ਕਿੰਨੇ ਆਏ, ਪੰਜਾਬ ਸਰਕਾਰ ਤੋਂ ਕਿੰਨੇ ਆਏ, ਕਿੰਨਾ ਟੈਕਸ ਇਕੱਠਾ ਹੋਇਆ। ਤੇ ਮੇਰੇ ਹਿਸਾਬ ਨਾਲ ਤੁਸੀਂ ਕੰਨਾਂ ਨੂੰ ਫੜ ਕੇ ਆਪਣਿਆਂ ਨੂੰ ਤੇ ਤੌਬਾ ਕਰੋਗੇ ਵੀ ਯਾਰ ਜੇ ਤੁਹਾਨੂੰ ਤਨਖਾਹ ਨਹੀਂ ਮਿਲਦੀ ਤੇ ਫਿਰ ਤੁਸੀਂ ਕੰਮ ਕਿਉਂ ਕਰਨ ਡਿਆ, ਤਾਲਾ ਮਾਰ ਕੇ ਘਰ ਨੂੰ ਜਾਓ।
ਬਿਲਕੁਲ।
ਫਿਰ ਕਾਹਦੀ ਕਾਰਪੋਰੇਸ਼ਨ? ਬਹਾਨਾ ਵੇਖੋ ਕਿੱਡਾ ਵਧੀਆ ਇਹਨਾਂ ਕੋਲ, ਇਲੈਕਸ਼ਨਾਂ ਨਹੀਂ ਹੋਈਆਂ ਜੀ, ਕੌਂਸਲਰ ਨਹੀਂ ਹੈਗੇ। ਉਹ ਯਾਰ ਸਰਕਾਰ ਵੱਲੋਂ ਤੁਸੀਂ ਮਤਲਬ ਜੇ ਇਲੈਕਸ਼ਨਾਂ ਨਹੀਂ ਹੋਈਆਂ ਤੇ ਫਿਰ ਟੈਕਸ ਨਾ ਲਾਓ ਲੋਕਾਂ ਤੋਂ।
ਹੂੰ ਪੰਜ ਵਿਧਾਇਕ ਨੇ ਅੰਮ੍ਰਿਤਸਰ ਦੇ, ਪੰਜਾਂ ਵਿਧਾਇਕਾਂ ਦੇ ਕਿਸੇ ਵੀ ਧਿਆਨ ਦੇ ਵਿੱਚ ਨਹੀਂ ਕੂੜਿਆਂ ਦੇ ਢੇਰ ਨਜ਼ਰ ਆ ਰਹੇ।
ਪੰਜ ਵਿਧਾਇਕ ਨਹੀਂ ਹੈ, ਪੰਜ ਵਿਧਾਇਕ ਤੇ ਨਾਲ ਇੱਕ MP ਵੀ ਆ, ਇੱਕ ਮੈਂਬਰ ਪਾਰਲੀਮੈਂਟ ਵੀ ਆ।
ਹੂੰ
ਹੁਣ ਜੇ ਉਹ ਮੈਂਬਰ ਪਾਰਲੀਮੈਂਟ ਕੌਂਸਲਰ ਦਾ ਵੀ ਕੰਮ ਕਰੇ, MLA ਦਾ ਵੀ ਕੰਮ ਕਰੇ ਤੇ ਆਮ ਪਬਲਿਕ ਦਾ ਬਣ ਕੇ ਕੰਮ ਕਰੇ, ਤੇ ਜੇ ਇਹ ਪੰਜੇ ਉਹਦੇ ਨਾਲ ਖਲੋ ਕੇ ਬਰੋਬਰ ਦਾ ਕੰਮ ਕਰਨ ਤੇ ਇਹੋ guru nagri ਜਿਹੜੀ ਆ ਕਿੰਨੀ ਸਾਫ਼ ਸੁਥਰੀ ਬਣ ਜੂ।
ਹੂੰ ਬਿਲਕੁਲ। ਅੱਜ ਹਰਿਮੰਦਰ ਸਾਹਿਬ ਜਦੋਂ ਜਾਣਾ ਹੋਵੇ, ਸਭ ਤੋਂ ਪਹਿਲਾਂ ਖਾਸ ਕਰਕੇ ਪਹਿਲਾਂ ਤੇ ਟ੍ਰੈਫਿਕ ਪੁਲਿਸ ਜਿਹੜੀ ਉਹ ਖਲੋਤੀ ਨਜ਼ਰ ਆਉਂਦੀ ਹੈ। ਕਹਿ ਸਕਦੇ ਕਿ ਛਾਉਣੀ ਦੇ ਵਿੱਚ ਤਬਦੀਲ ਕਰਤਾ ਹਰਿਮੰਦਰ ਸਾਹਿਬ ਨੂੰ। ਇੰਨਾ ਕੀ ਖਤਰਾ ਲੱਗਦਾ ਉਸ ਜਗ੍ਹਾ ਤੇ?
ਉਹ ਖਤਰਾ ਵੇਖੋ ਆਮ ਘਰਾਂ ਦੇ ਨੌਜਵਾਨ ਆ ਭਾਈ, ਉਹਨਾਂ ਨੂੰ ਖਤਰਾ ਕਿਉਂ ਨਹੀਂ? ਆਮ ਘਰਾਂ ਦੇ ਨੌਜਵਾਨਾਂ ਨੂੰ ਹੀ ਖਤਰਾ ਵਾ। ਉਹਨਾਂ ਨੇ ਕਿਹਾ ਕੀ ਸੀ? ਆਮ ਲੋਕਾਂ ਨੂੰ ਖਾਸ ਬਣਾਤਾ ਤੁਸੀਂ ਤੇ ਭੁਗਤੋ ਫਿਰ।
ਹੂੰ
ਹੁਣ ਤੁਸੀਂ ਭੁਗਤੋ ਨਾ, ਰੱਸੀਆਂ ਫੜ ਕੇ ਬੰਨ ਕੇ ਖੜਨਾ
ਪਿੱਛੇ ਜੇ ਤੁਸੀਂ ਵੇਖਿਆ ਹੋਣਾ ਹੈ ਕਿ ਜਦੋਂ bhagwant mann ਸਾਹਿਬ ਆਏ ਅੰਮ੍ਰਿਤਸਰ, ਇਹ ਹੈਰੀਟੇਜ ਸਟਰੀਟ ਦਾ ਇੱਕ ਪਾਸਾ ਸਾਰਾ ਬਿਲਕੁਲ ਬੰਦ ਕਰ ਦਿੱਤਾ ਗਿਆ, ਸੰਗਤ ਇੱਕ ਪਾਸੇ ਕਰ ਦਿੱਤੀ ਸਾਰੀ, ਉੱਥੇ ਭੀੜ ਪੈ ਗਈ ਸੰਗਤਾਂ ਦੀ।
ਨਹੀਂ ਕਰਨਾ ਚਾਹੀਦਾ। ਦੇਖੋ ਸੰਗਤ ਜਿਹੜੀ ਆ ਸਭ ਤੋਂ ਵੱਡੀ।
ਹਾਲਾਂਕਿ ਇਹ ਲੋਕ ਉਹੀ ਸੀਗੇ ਕਹਿੰਦੇ ਜਿਹੜੀਆਂ ਦੂਜੀਆਂ ਸਰਕਾਰਾਂ ਨੂੰ ਕਹਿੰਦੇ ਸੀਗੇ ਕਿ ਲਾਈਟਾਂ ਲਾ ਲਾ ਗੱਡੀਆਂ 'ਚ ਘੁੰਮਦੇ ਆ, 20-20 ਗੱਡੀਆਂ ਨਾਲ ਹੈ, ਸਿਕਿਉਰਟੀਆਂ ਨਾਲ ਆ, ਤੇ ਇਹੀ ਸਰਕਾਰ ਜਦੋਂ ਸੱਤਾ ਦੇ ਵਿੱਚ ਆਈ ਤਾਂ ਆਪਣਾ ਇਹਨਾਂ ਦਾ ਉਹੀ ਹਾਲ ਵੇਖਣ ਨੂੰ ਮਿਲਿਆ।
ਚੰਨੀ ਨੂੰ ਵੇਖਿਆ ਸੀ ਤੁਸੀਂ?
ਹੂੰ
ਚਰਨਜੀਤ ਸਿੰਘ ਚੰਨੀ ਮੁੱਖ ਮੰਤਰੀ ਰਹੇ ਨੇ, ਫੜ ਲੈਂਦਾ ਹੈ ਨਾ ਬਹੁਤ ਜਿਹੜਾ ਮਰਜ਼ੀ।
ਬਿਲਕੁਲ ਹੋ ਕੇ ਆਏ ਆ। ਹੂੰ
ਤੁਸੀਂ ਕਈ ਵਾਰੀ ਗਏ ਜੇ, ਤੁਹਾਨੂੰ ਲੱਗਦਾ ਮੁੱਖ ਮੰਤਰੀ
ਨਹੀਂ, ਆਪਾਂ ਗਏ ਆ, ਕੋਈ ਸਿਕਿਉਰਿਟੀ ਨਹੀਂ ਕਰ, ਕੁਛ ਨਹੀਂ।
ਰਾਜਾ ਵੜਿੰਗ ਨੂੰ ਤੁਸੀਂ ਮਿਲੇ ਕਾਂਗਰਸ ਦੇ ਪ੍ਰਧਾਨ ਨੂੰ?
ਬਿਲਕੁਲ।
ਤੁਹਾਨੂੰ ਲੱਗਦਾ ਮਤਲਬ ਉਹ ਬੰਦਾ ਪਾਰਟੀ ਦਾ ਪ੍ਰਧਾਨ ਹੈ ਕਿੱਦਾਂ, ਮਤਲਬ ਨਾਰਮਲ ਜਿਹੜਾ ਮਰਜ਼ੀ ਬਾਂਹ ਫੜੋ। ਬਾਜਵਾ ਸਾਹਿਬ ਨੂੰ ਲੱਗਦਾ ਤੁਹਾਨੂੰ ਮਿਲ ਕੇ? ਯਾਰ ਐਸੇ ਲੀਡਰ ਆ ਸਾਡੇ ਕੋਲ ਹੈਗੇ ਆ ਅੱਜ ਵੀ। ਇੱਥੋਂ ਦਾ ਐਮਪੀ ਆ ਜਿਹੜਾ, ਤੁਹਾਨੂੰ ਮਿਲ ਕੇ ਕਦੀ ਲੱਗਿਆ ਉਹਨੂੰ ਐਮਪੀ ਨਾਲ ਮਤਲਬ ਵੀ ਇਹ ਐਮਪੀ ਆ ਯਾਰ, ਉਹ ਤੇ ਆਮ ਬੰਦਿਆਂ ਵਾਂਗੂ ਘੁੰਮਦਾ।
ਪਰ ਕੀ ਕੀ ਸਮਝਦੇ ਹੋ, ਜੇ ਲੋਕਾਂ ਨੇ ਬਦਲਾਵ ਲਈ ਮੌਕਾ ਦੇ ਹੀ ਦਿੱਤਾ ਤੇ ਇਹ ਮੌਕਾ ਕਿਤੇ ਨਾ ਕਿਤੇ ਭਾਰਾ ਪੈ ਗਿਆ ਲੋਕਾਂ ਨੂੰ?
ਨਹੀਂ ਨਹੀਂ ਨਹੀਂ, ਗਲਤ ਆ ਬਦਲਾਵ ਭਾਜੀ, ਬਿਲਕੁਲ ਭਾਰਾ ਪੈ ਗਿਆ ਬਦਲਾਵ। ਵੇਖੋ, ਮੈਂ ਨਾ ਇੱਕ ਗੱਲ ਤੁਹਾਨੂੰ ਸਹੀ ਦੱਸਾਂ, ਇਨਸਾਨ ਨੂੰ ਇਹ 5 ਸਾਲ ਦਾ ਕੰਮ ਹੈ, ਕੋਈ ਪੱਕਾ ਪਰਮਿਟ ਥੋੜੀ ਲੈ ਲਿਆ ਵੀ ਆਪਾਂ ਹੀ ਰਹਿਣਾ।
ਬਿਲਕੁਲ।
ਅੰਮ੍ਰਿਤਸਰ ਦੇ ਲੋਕ ਬੜੇ ਸਿਆਣੇ ਨੇ। 3 ਵਾਰੀ ਇਹਨਾਂ ਨੇ ਐਮਪੀ ਬਣਾਤਾ ਗੁਰਜੀਤ ਸਿੰਘ ਔਜਲਾ ਨੂੰ, ਔਰ ਮੈਂ ਵਿੱਚ ਵੜ ਕੇ ਵੇਖਿਆ ਲੋਕਾਂ ਦੇ ਵਿੱਚ ਵੀ ਕੁਆਲਿਟੀ ਕੀ ਆ ਉਹਦੇ ਚ ਬਈ, 3 ਵਾਰੀ ਬਣਾਤਾ। ਇੱਕ ਤੇ ਉਹਨੂੰ ਬਾਹੋਂ ਫੜ ਕੇ ਜਿੱਥੇ ਮਰਜ਼ੀ ਲੈ ਜਾਓ, ਇੱਕ ਉਹ ਕਿਸੇ ਕੰਮ ਤੋਂ ਭੱਜਦਾ ਨਹੀਂ, ਉਹਨੂੰ ਜਿੱਥੇ ਮਰਜ਼ੀ ਲੈ ਜਾਓ। ਉਹ ਕਹਿੰਦਾ ਵੀ ਨਾਲ ਚੱਲ ਮੇਰੇ, ਜਿੱਥੇ ਲੋੜ ਆ ਚਲੋ, ਮੈਂ ਮੇਰੇ ਕਹਿ ਤੇ ਕਹਿੰਦਾ ਜੇ ਹੋ ਜਾਂਦਾ। ਇਹੀ ਸੋਚ ਤੇ ਇਹੀ ਆਸ ਮੈਂ ਇਹਨਾਂ ਪੰਜਾਂ ਤੋਂ ਕਰਦਾ ਵਾਂ। ਇੱਕ ਤੋਂ ਤੇ ਮੈਂ ਉਮੀਦ ਕਰ ਸਕਦਾ ਕੁੰਵਰ ਵਿਜੇ ਪ੍ਰਤਾਪ ਤੋਂ, ਬਾਕੀਆਂ ਦਾ ਮੈਨੂੰ ਨਹੀਂ ਪਤਾ। ਬਾਕੀਆਂ ਨੇ ਤੇ ਸਾਨੂੰ ਮਤਲਬ ਮੈਨੂੰ ਨਹੀਂ ਲੱਗਦਾ ਕਦੀ ਨਜ਼ਰ ਆਏ। ਉਹ ਇਹੀ ਵਿਚਾਰੇ ਕਹਿ ਦਿੰਦੇ ਸਾਡੀ ਕੋਈ ਮੰਨਦਾ ਨਹੀਂ ਜਾਂ ਸੁਣਦਾ ਨਹੀਂ, ਪਰ ਇਹਨਾਂ ਨੂੰ ਧਿਆਨ ਦੇਣਾ ਚਾਹੀਦਾ। ਡਾਕਟਰ ਨਿੱਜਰ ਜੀ ਨੂੰ ਧਿਆਨ ਦੇਣਾ ਚਾਹੀਦਾ ਭਗਤਾਂ ਵਾਲੇ ਡੈਂਪ ਵੱਲ।
ਬਿਲਕੁਲ।
ਇਹ ਜਿਹੜੇ ਆਪਣੇ ਭਾਈ ਸਾਹਿਬ ਨੇ ਡਾਕਟਰ ਜੀ ਇੱਥੋਂ ਦੇ ਹਲਕਾ ਪੱਛਮੀ ਦੇ ਜਸਬੀਰ ਜੀ, ਉਹਨਾਂ ਨੂੰ ਧਿਆਨ ਦੇਣਾ ਚਾਹੀਦਾ। ਇੱਧਰਲੇ ਬੰਨੇ ਸੀਵਰੇਜ ਦੇ ਪਾਣੀ ਦੇ ਵਿੱਚ ਗੰਦਾ ਪਾਣੀ ਜਿਹੜਾ ਮਿਕਸ ਹੋ ਕੇ ਵਾਟਰ ਸਪਲਾਈ ਦਾ ਆਉਣ ਡਿਆ ਤੇ ਲੋਕਾਂ ਨੂੰ ਕੈਂਸਰ ਦੀਆਂ ਵਰਗੀਆਂ ਬਿਮਾਰੀਆਂ ਦਾ ਸਾਹਮਣਾ ਕਰਨਾ ਪੈਣਾ।
ਲੋਕ ਘਰ 'ਚ ਅੱਜ ਵੀ ਰੋ ਰਹੇ ਆ ਕਿ ਪਾਣੀ ਨਹੀਂ ਆਉਂਦਾ, ਜੇ ਆਉਂਦਾ ਤੇ ਸੀਵਰੇਜ ਵਾਲਾ ਮਿਕਸ ਹੁੰਦਾ।
ਹੁਣ ਮੈਂ ਤੁਹਾਨੂੰ ਪੰਜਾਂ ਦਾ ਹੀ ਗਿਣਾਦਾ, ਮੈਂ ਕਿਹਾ ਜੀ ਪੰਜਾਂ ਦਾ ਗਿਣਾ ਲੈਣ ਦਿਓ ਮੈਨੂੰ। ਹੁਣ ਮੈਂ ਤੁਹਾਨੂੰ ਦੱਸਦਾ, ਭੱਦਰ ਕਾਲੀ ਮੰਦਿਰ ਹੈ ਇੱਥੇ, ਮਾਤਾ ਕਾਲੀ ਜੀ ਦਾ ਮੰਦਿਰ ਹੈ, ਬਹੁਤ ਮਾਨਤਾ।
ਬਿਲਕੁਲ।
ਔਰ ਮੰਦਿਰ ਦੇ ਅਗਾੜੀ ਬਹੁਤ ਗੰਦਗੀ ਕੱਲ ਮੈਂ ਦੇਖਿਆ ਔਰ ਮੈਨੂੰ ਸ਼ਰਮ ਆਈ ਔਰ ਮਨ ਮੇਰਾ ਦੁਖੀ ਹੋ ਗਿਆ ਕਿ ਇੰਨਾ ਪ੍ਰਾਚੀਨ ਮੰਦਿਰ ਔਰ ਲੋਕ ਪੂਜਦੇ ਹੁਣ ਤੇ ਮੰਦਿਰ ਦੇ ਬਾਹਰ ਗੰਦਾ ਪਾਣੀ ਖਲੋਤਾ ਯਾਰ, ਲੱਖ ਲਾਹਨਤ ਸਾਡੇ ਤੇ।
ਬਿਲਕੁਲ।
ਉਹ ਕਿਹੜਾ ਹਲਕਾ? ਸੈਂਟਰ।
ਬਿਲਕੁਲ। ਗੇਟ ਅੱਗੇ ਮਾਲੀ ਸਾਈਡ।
ਡਾਕਟਰ ਅਜੇ ਗੁਪਤਾ ਜੀ ਨੂੰ ਪਤਾ ਚੰਗੀ ਤਰ੍ਹਾਂ, ਉਹਨਾਂ ਨੂੰ ਚੰਗੀ ਤਰ੍ਹਾਂ ਪਤਾ ਵੀ ਬਿਮਾਰੀਆਂ ਕਿੱਦਾਂ ਫੈਲਦੀਆਂ। ਫਿਰ ਹੁਣ ਕੁੰਵਰ ਵਿਜੇ ਪ੍ਰਤਾਪ ਜੀ ਆ, ਕੰਪਨੀ ਬਾਗ ਤੇ ਆ ਸਾਰਾ ਰਣਜੀਤ ਐਵੀਨਿਊ ਉਹਨਾਂ ਦੇ ਅੰਡਰ ਆ।
ਬਟਾਲਾ ਰੋਡ ਵਗੈਰਾ।
ਕਿੰਨੀ ਗੰਦਗੀ ਰਣਜੀਤ ਐਵੀਨਿਊ 'ਚ। ਹੁਣ ਉਧਰਲੇ ਬੰਨੇ ਮੈਡਮ ਜੀਵਨਜੋਤ ਕੌਰ ਆ ਤੇ ਉਹਨਾਂ ਦੇ ਬਾਹਰ ਹੀ ਜਦੋਂ ਉੱਥੋਂ ਨਿਕਲਦੇ ਆ ਵੱਲਾ ਮੰਡੀ ਆਉਂਦੀ ਹੈ, ਵੱਲਾ ਮੰਡੀ ਆਉਂਦੀ ਨਾ, ਪੂਰਬੀ ਹਲਕਾ, ਨਾਲ ਹੀ ਗੋਲਡਨ ਗੇਟ ਆਉਂਦਾ।
ਈਸਟ ਚੱਲ ਕੇ। ਗੋਲਡਨ ਗੇਟ ਦੇ ਲਾਗੇ ਤੁਸੀਂ।
ਦੱਸੋ ਮੈਨੂੰ, ਉਹ ਖੁਦ ਉਹਨਾਂ ਦੇ ਘਰਾਂ ਦੇ ਲਾਗੇ ਆ, ਉਹ ਫੜੀਆਂ ਲਵਾਉਣ ਤੇ ਤੁਸੀਂ ਯਾਰ ਉੱਥੇ ਚੱਲ ਜਾਂਦੇ ਜੇ ਤੇ ਤੁਸੀਂ ਸਫਾਈ ਵੀ ਤੇ ਕਿਤੇ ਕਰਾ ਦਿਓ ਉੱਥੇ।
ਬਿਲਕੁਲ।
ਉਹ ਤੇ ਐਂ ਲੱਗਦਾ ਕਿਤੇ ਵੀ ਲੜਾਈ ਲੱਗੀ ਹੁੰਦੀ ਚੌਂ ਪੰਜਾਂ ਦੇਸ਼ਾਂ ਦੀ, ਤਾਂ ਖਤਮ ਹੀ ਹੋ ਗਿਆ ਹੁੰਦਾ ਸਾਰਾ ਕੋਈ। ਇੰਨੀ ਗੰਦਗੀ ਮੰਡੀ,
ਅੱਛਾ, ਨਜਾਇਜ਼ ਕਬਜ਼ੇ ਹਟਾਉਣੇ ਹੋਣ, ਕੋਈ ਨਜਾਇਜ਼ ਰੇਹੜੀਆਂ ਚੁੱਕਣੀਆਂ ਹੋਣ ਤੇ ਕਾਰਪੋਰੇਸ਼ਨ ਝੱਟ ਆ ਜਾਏਗੀ ਚੁੱਕਣ।
ਕਾਹਦਾ ਰੇਹੜੀਆਂ ਵਾਲਿਆਂ ਤੇ ਜ਼ੋਰ ਯਾਰ, ਦੱਸੋ ਮੈਨੂੰ ਕਾਹਦਾ।
ਪਰ ਕੂੜਿਆਂ ਦੇ ਢੇਰ ਹਫਤਾ ਹਫਤਾ ਪਏ ਰਹਿੰਦੇ। ਆਪਣਾ ਪੁਤਲੀ ਘਰ ਚੱਲ ਜਾਓ, ਸ਼ਿਮਲਾ ਮਾਰਕੀਟ ਹੈਗੀ, ਉਹਦੇ ਬਾਹਰ ਕੂੜਿਆਂ ਦੇ ਢੇਰ ਲੱਗੇ, ਜਿੱਥੋਂ ਲੋਕਾਂ ਨੇ ਪੈਦਲ ਲੰਘਣਾ ਹੈ, ਲੋਕ ਕੂੜਿਆਂ ਚੋਂ ਜੁੱਤੀਆਂ ਲਾਹ ਲਾਹ ਲੰਘਦੇ ਪਏ ਆ।
ਗੁਰੂ ਨਾਨਕ ਹਸਪਤਾਲ ਵੇਖ ਲਓ ਤੁਸੀਂ, ਛੱਡੋ ਤੁਸੀਂ ਉਹ ਤੇ ਹੁਣ ਗਲੀਆਂ ਮਹੱਲਿਆਂ ਦੀ ਗੱਲ ਤੇ ਆਪਾਂ ਨਾ ਹੀ ਕਰੀਏ, ਉਹ ਤੇ ਕੌਂਸਲਰਾਂ ਦੇ ਕੰਮ ਤੇ ਐਮਐਲਏ ਦੇ ਮੈਂ ਤੁਹਾਨੂੰ ਦੱਸਤਾ। ਗੁਰੂ ਨਾਨਕ ਹਸਪਤਾਲ ਕਿੱਡਾ ਵੱਡਾ ਹਸਪਤਾਲ ਆ ਔਰ ਉੱਥੇ ਕੋਵਿਡ ਦੌਰਾਨ ਆਕਸੀਜਨ ਪਲਾਂਟ ਐਕਸਰੇ ਮਸ਼ੀਨ ਔਰ ਕੈਂਸਰ ਹਸਪੀਟਲ ਤੇ ਬਹੁਤ ਸਾਰੇ ਹੋਰ ਵੀ ਜਿਹੜੇ ਕਿਤੇ ਵੀ ਕੋਈ ਸੁੱਖ ਸਹੂਲਤ ਸੀ, ਐਮਪੀ ਗੁਰਜੀਤ ਸਿੰਘ ਔਜਲਾ ਵੱਲੋਂ ਦਿੱਤੀ ਗਈ।
ਬਿਲਕੁਲ।
ਤੇ ਉਹਨੇ ਕਿਹਾ ਵੀ ਅੱਗੇ ਵੀ ਜਿੱਥੇ ਜ਼ਰੂਰਤ ਆ ਮੈਨੂੰ ਦੱਸੋ, ਪਰ ਲੋਕਾਂ ਨੂੰ ਦਿੱਕਤ ਨਾ ਆਵੇ। ਪਰ ਉੱਥੇ ਤੁਸੀਂ ਮੇਰੇ ਨਾਲ ਗਏ, ਸਾਫ਼ ਸਫਾਈ ਹੈਗੀ? ਨਸ਼ੇੜੀ ਟੀਕੇ ਲਾਉਂਦੇ ਕਿ ਨਹੀਂ?
ਬਿਲਕੁਲ ਨਹੀਂ। ਪਾਣੀ ਦੀਆਂ ਮਸ਼ੀਨਾਂ ਕਈ ਮੇਰੇ ਖਿਆਲ ਮਹੀਨਿਆਂ ਤੋਂ ਸਾਫ਼ ਨਹੀਂ ਕੀਤੀਆਂ ਹੋਣੀਆਂ।
ਮੈਂ ਕਿਹਾ ਬਹੁਤ ਗੰਦਗੀ ਉੱਥੇ ਤੇ ਪਤਾ ਲੱਗਦਾ ਇਦਾਂ ਵੀ ਜਿੱਦਾਂ ਅਸੀਂ ਨਾ ਉਹ ਬੁੱਢੇ ਦਰਿਆ ਤੇ ਆ ਗਏ ਹੁੰਦੇ ਹਾਂ। ਹੁਣ ਉਹ ਔਜਲਾ ਸਾਹਿਬ ਦੇ ਘਰ ਗਾੜੀਓਂ ਡਰੇਨ ਲੰਘਦਾ ਵਾ ਤੇ ਕਿੱਦਾਂ ਇਹ ਸਾਰੇ ਕਹਿੰਦੇ ਸੀ ਜੀ ਉਹ ਗੰਦਾ ਪਾਣੀ ਜਿਹਦੇ ਘਰ ਗਾੜੀਓਂ ਲੰਘਦਾ, ਉਹਨੇ ਕਰਾਇਆ ਨਹੀਂ, ਤੇ ਯਾਰ ਤੁਸੀਂ ਕਰਾ ਦਿਓ ਹੁਣ, ਕੰਮ ਤੇ ਪੰਜਾਬ ਸਰਕਾਰ ਨੇ ਕਰਾਉਣਾ ਸੀ, ਹੁਣ ਤੁਸੀਂ ਕਰਾਓ।
ਹੂੰ ਹੂੰ
ਤੁਹਾਡੇ ਔਨ ਕੈਮਰੇ ਤੇ ਮੈਂ ਕਹਿੰਦਾ ਜੇ ਪੰਜਾਬ ਸਰਕਾਰ ਦੇ 5 ਐਮਐਲਏ ਅੰਮ੍ਰਿਤਸਰ ਦੇ ਤੇ ਦਿਹਾਤੀ ਦੇ, ਭਾਈ ਤੁਸੀਂ ਕਰਾਓ ਜਾਓ, ਜਿੰਨੇ ਪੈਸੇ ਸੈਂਟਰ ਕੋਲ ਲਿਆਉਣੇ ਆ ਉਹ ਗੁਰਜੀਤ ਔਜਲੇ ਦੇ ਸਾਹਮਣੇ ਤੁਹਾਨੂੰ ਪਾ ਕੇ ਉੱਥੋਂ ਪ੍ਰੋਜੈਕਟ ਪਾਸ ਕਰਾ ਕੇ ਦਊਂ। ਤੁਸੀਂ 40-50% ਤੁਸੀਂ ਲਾ ਦਿਓ, ਬਾਕੀ ਉਹ ਲੈ ਲਓ ਸੈਂਟਰ ਤੋਂ।
ਹੂੰ
ਉਹ ਤੇ ਆਂਦਾ, ਕਹਿੰਦਾ ਆਓ ਮੈਂ ਖਲੋਤਾ, ਕਹਿੰਦਾ ਉਹ ਰਹਿਣ ਡਿਆ ਉੱਥੇ, ਭੱਜ ਥੋੜੀ ਗਿਆ ਕਿਤੇ।
ਉਦਣ ਵੀ ਆਪਾਂ ਗਏ ਸੀ, ਔਜਲਾ ਸਾਹਿਬ ਕੋਲ ਦਫ਼ਤਰ ਗਏ ਹਾਂ, ਲੋਕ ਆਪਣੇ ਮਸਲੇ ਲੈ ਕੇ ਪਹੁੰਚੇ ਸੀਗੇ। ਜਿੰਨਾ ਕੁ ਗੱਲ ਹੋ ਪਾਉਂਦੀ ਹੈ, ਜਿੰਨਾ ਕੁ ਸਮਾਂ ਨਿਕਲ ਪਾਉਂਦਾ ਹੈ, ਉਹ ਲੋਕਾਂ ਦੇ ਮਸਲੇ ਹੱਲ ਉਸੇ ਵੇਲੇ ਫੋਨ ਕਰਵਾ ਕੇ ਕਰਵਾ ਦਿੰਦੇ। ਪਰ ਇਸ ਵੇਲੇ ਜੇਕਰ ਮੈਂ ਕਿਸੇ ਵਿਧਾਇਕ ਦਾ ਨੰਬਰ ਲਾਉਣਾ ਹੋਵੇ, ਕਿਸੇ ਨੂੰ ਫੋਨ ਕਰਨਾ ਹੋਵੇ, ਜਾਂ ਤੇ ਬੰਦ ਆਊਗਾ ਜਾਂ ਤੇ ਚੁੱਕਣਗੇ ਨਹੀਂ।
ਬੰਦ। ਇੱਕ ਇਹਨਾਂ ਨੰਬਰ ਨਾ ਜਾਰੀ ਕੀਤੇ ਆ ਵੀ ਜੇ ਕੋਈ ਕਰਪਸ਼ਨ ਕਰਦਾ ਤੇ ਆਹ ਨੰਬਰ ਡਾਇਲ ਕਰੋ। ਉਹ ਨੰਬਰ ਤੇ ਲੱਗਦੇ ਨਹੀਂ, ਪਰ ਮੈਂ ਦੱਸ ਦਿੰਦਾ ਤੁਹਾਨੂੰ ਵੀ ਜਿੰਨੇ ਤੁਹਾਡੇ ਤਹਿਸੀਲਦਾਰ ਅੰਮ੍ਰਿਤਸਰ ਕਚਹਿਰੀ ਦੇ ਐਨਓਸੀ ਤੋਂ ਬਿਨਾਂ ਰਜਿਸਟਰੀਆਂ ਕਰਕੇ ਕਿੰਨੇ ਕਿੰਨੇ ਪੈਸੇ ਵਸੀਕਿਆਂ ਕੋਲ ਲੈਣ ਦਾ।
ਪਰ ਕਹਿੰਦੇ ਐਨਓਸੀ ਬੰਦ ਕਰਤੀ ਸਰਕਾਰ ਨੇ।
ਪ੍ਰਾਈਵੇਟ ਬੰਦੇ ਉਹ ਯਾਰ ਪਹਿਲਾਂ ਬੜੀਆਂ ਕੀਤੀਆਂ ਇਹਨਾਂ ਨੇ, ਹੁਣ ਤੁਸੀਂ ਵੇਖੋ ਤਾਂ ਸਹੀ, ਪੁਰਾਣੀ ਡਿਟੇਲ ਕਢਾ ਲਓ, ਅਸਲਾ ਲਾਇਸੈਂਸ ਬਣਨ ਡਿਆ ਜਿਹੜੇ ਧੜਾ ਧੜ ਬਣਨ ਡਿਆ ਤੇ ਧੜਾ ਧੜ ਗੋਲੀਆਂ ਵੀ ਚੱਲਣ ਡੀਆਂ।
ਹਾਂ ਬਿਲਕੁਲ।
ਐਡੀ ਕਿਹੜੀ ਲੋੜ ਪੈ ਗਈ ਵੀ ਸਾਡੀ ਜੰਗ ਲੱਗ ਜਾਣੀ ਵੀ ਅਸਲਾ ਲਾਇਸੈਂਸ ਬਣਾਉਣੇ ਹੀ ਬਣਾਉਣੇ ਆ, ਤੇ ਰਿਕਾਰਡ ਹੀ ਤੋੜਤੇ ਅਕਾਲੀ ਕਾਂਗਰਸ ਸਰਕਾਰ ਦੇ ਵੀ ਜਿੰਨੇ ਅਸਲਾ ਲਾਇਸੈਂਸ ਹੁਣ ਬਣਨ ਡਏ ਆ ਤੇ ਰੇਟ ਵੀ ਉਹਦਾ ਮੋਟਾ ਵਾ, ਜਾ ਕੇ ਬੰਦੇ ਛੱਡਣ ਸਿਵਲ 'ਚ ਪਤਾ ਤਾਂ ਲੱਗੇ ਉੱਥੇ।
ਇਹ ਤੇ ਕਹਿੰਦੇ ਸੀ ਕਰਪਸ਼ਨ ਖਤਮ ਕਰ ਦੇਣੀ ਹੈ ਜੀ।
ਨਹੀਂ ਉਹ ਠੀਕ ਹੈ, ਉਹਨਾਂ ਗੱਲ ਸਹੀ ਕੀਤੀ ਹੈ ਵੀ ਕਰਪਸ਼ਨ ਖਤਮ ਕਰ ਦੇਣੀ ਆ, ਉਹ ਫੰਡ ਦੇ ਰੂਪ ਦੇ ਵਿੱਚ ਜਿਹੜੇ ਆ ਉਹ ਪ੍ਰਸ਼ਾਸਨ ਦੇ ਅਧਿਕਾਰੀ ਲੈ ਲਿਆ ਕਰਨਗੇ।
ਪਰ ਉਹ ਕਹਿੰਦੇ ਕਿ ਹੁਣ ਲੋਕਾਂ ਦਾ ਕਹਿਣਾ, ਦੋ ਚਾਰ ਮੈਂ ਲੋਕਾਂ ਦੇ ਮੁੱਦੇ ਵੀ ਸੁਣੇ ਸੀ, ਕਹਿੰਦੇ ਹੁਣ ਪੈਸੇ ਵੀ ਲਈ ਜਾਂਦੇ ਤੇ ਹੁਣ ਕੰਮ ਵੀ ਨਹੀਂ ਹੁੰਦਾ।
ਤੇ ਇਦਾਂ ਹੀ ਆ, ਮੈਂ ਤਾਂ ਤੁਹਾਨੂੰ ਦੱਸਤਾ ਵਾ ਵੀ ਹਜੇ ਤੇ ਮਤਲਬ ਲੋਕ ਵਿਚਾਰੇ ਐਂ ਕਰਦੇ ਹੱਥ ਜੋੜਦੇ ਆ ਤੇ ਉਹ ਆਪਣੇ ਹੱਥ ਵੱਲ ਵੇਂਹਦੇ ਜਦੋਂ, ਤੇ ਨਾਲੇ ਉਹ ਗਾਲਾਂ ਕੱਢਦੇ ਆਪਣੇ ਬੱਚਿਆਂ ਨੂੰ ਜਿਨ੍ਹਾਂ ਨੇ ਬਾਹਰੋਂ ਫੋਨ ਕਰਕੇ ਕਿਹਾ ਸੀ ਇਸ ਵਾਰੀ ਵੋਟ ਪਾਇਓ ਆਮ ਆਦਮੀ ਪਾਰਟੀ ਨੂੰ। ਤੇ ਕੇਜਰੀਵਾਲ ਸਾਹਿਬ ਨੇ ਕਿਹਾ ਸੀ ਇੱਕ ਮੌਕਾ, ਤੇ ਦੇਤਾ ਇੱਕ ਮੌਕਾ, ਹੁਣ ਬਸ ਕੇ ਹੁਣ 2 ਸਾਲ ਰਹਿ ਗਏ ਆ।
ਕੇਜਰੀਵਾਲ ਨੂੰ
2 ਸਾਲਾਂ ਬਾਅਦ ਤੁਸੀਂ ਥੋੜਾ ਜਿਹਾ ਧਿਆਨ ਰੱਖਿਓ, 1-1 ਹਜ਼ਾਰ ਰੁਪਈਆ ਮਿਲਿਆ ਕਿਸੇ ਨੂੰ?
ਅੱਛਾ, ਇਹ ਵੀ ਆਪਾਂ ਗੱਲ ਤੇ ਉਹਨੇ ਸਟਾਰਟਿੰਗ ਜਦੋਂ ਸ਼ੁਰੂਆਤ ਹੋਈ 22 ਦੇ ਵਿੱਚ ਸਰਕਾਰ ਦੀ, ਹਜ਼ਾਰ ਹਜ਼ਾਰ ਰੁਪਏ ਦੇਣ ਦਾ ਵਾਅਦਾ ਕੀਤਾ, ਫਿਰ ਸਾਲ ਕੁ ਬੀਤਿਆ, ਫਿਰ ਇਹਨਾਂ ਨੇ ਐਲਾਨ ਕਰਤਾ ਜੀ ਦਵਾਂਗੇ।
ਘਰ ਘਰ ਨੌਕਰੀ ਦਾ ਵੀ ਹੋਇਆ। ਹਾਂ
ਹੁਣ ਫਿਰ ਜਦੋਂ ਜਿਮਨੀ ਚੋਣਾਂ ਹੋਈਆਂ, ਫਿਰ ਚ ਐਲਾਨ ਕਰਤਾ ਕਿ ਹਾਂ ਵੀ ਹੁਣ ਪਾਸ ਹੋ ਗਿਆ, ਹੁਣ ਹਜ਼ਾਰ ਹਜ਼ਾਰ ਰੁਪਇਆ ਖਾਤੇ ਚ ਆਉਣਾ ਸ਼ੁਰੂ ਹੋ ਜਾਏਗਾ।
ਦਵਾਂਗੇ ਦਵਾਂਗੇ ਦਵਾਂਗੇ
ਤੇ ਹੁਣ ਮਗਰ ਸਾਲ ਤੇ ਕੁਝ ਵੀ ਨਹੀਂ ਰਹਿ ਗਏ ਮੇਰੇ ਖਿਆਲ ਸਰਕਾਰ ਨੂੰ।
ਦਵਾਂਗੇ, ਤੁਹਾਨੂੰ ਮੈਂ ਕਹਿ ਤੇ ਡਿਆ ਦਵਾਂਗੇ, ਤੁਹਾਡੇ ਕੋਲ ਲੈ ਕੇ ਤੁਹਾਨੂੰ ਦਵਾਂਗੇ, ਜਦੋਂ ਰਹਿ ਗਏ 2-3 ਮਹੀਨੇ ਫਿਰ ਦਵਾਂਗੇ, ਲੈ ਲਿਓ, ਗਿਣ ਕੇ ਲਿਓ, 5 ਸਾਲਾਂ ਦੇ ਪੂਰੇ ਲਿਓ।
ਇਹ ਇੱਕ ਸਿਲੇਬਸ ਲੱਗਣਾ ਵਾ, ਇਤਿਹਾਸ ਹੀ ਹੋਊਗਾ। ਮੈਂ ਤੁਹਾਨੂੰ ਦੱਸਾਂ, ਇੱਕ ਸਿਲੇਬਸ ਲੱਗਣਾ ਵਾ ਵੀ ਆਹ ਸਰਕਾਰ ਆਈ ਸੀ, ਇਹਦੇ ਇੰਨੇ ਵਿਧਾਇਕ ਸੀ, ਇੰਨੇ ਜਿੱਤੇ ਸੀ, ਐਮਪੀ ਵੇਲੇ ਇੰਨੇ ਹਾਰੇ ਸੀ, ਤੇ ਆਹ ਕੁਝ ਹੋਇਆ। ਇਹ ਸਾਰਾ ਜਿਹੜਾ ਵਾ ਸਮਾਂ ਆਉਣਾ ਵਾ।
92 ਵਿਧਾਇਕ ਲਿਆ ਕੇ ਕੀ ਲੱਗਦਾ ਹੈ ਕਿ ਜਦੋਂ ਆਪਾਂ 92 ਵਿਧਾਇਕ ਦੇ ਹੀ ਦਿੱਤੇ ਆਪਣੇ ਅਸੀਂ ਕੰਮ ਕਢਾਉਣ ਲਈ, ਕਿਉਂਕਿ ਸਾਡੇ ਜੇਕਰ ਮੁਹੱਲੇ ਦੇ ਵਿੱਚ ਕੋਈ ਪ੍ਰੋਬਲਮ ਆ, ਆਪਾਂ ਨੇੜੇ ਦਾ ਜਿਹੜਾ ਸਾਨੂੰ ਐਮਐਲਏ ਪੈਂਦਾ ਆਪਾਂ ਉਹਦੇ ਕੋਲ ਹੀ ਜਾਵਾਂਗੇ। ਪਰ ਜੇਕਰ ਮੈਂ ਆਪਣੇ ਮੁਹੱਲੇ ਦੀ ਗੱਲ ਕਰਾਂ, ਮੈਂ ਈਸਟ ਇਲਾਕੇ ਦਾ ਰਹਿਣ ਵਾਲਾ, ਮੈਂ ਜਦੋਂ ਜਦੋਂ ਵੀ ਫੋਨ ਕੀਤੇ ਆ ਡਾਕਟਰ ਜੀਵਨਜੋਤ ਮੈਡਮ ਉਹਨਾਂ ਨੂੰ, ਮੈਂ ਇਹ ਨਹੀਂ ਕਹਿੰਦਾ, ਮੈਂ ਔਨ ਕੈਮਰਾ ਕਹਿ ਰਿਹਾ, ਇੱਕ ਫੋਨ ਨਹੀਂ ਮੇਰਾ ਚੁੱਕਿਆ। ਹਾਲਾਂਕਿ ਚਲੋ ਉਹਨਾਂ ਦੇ ਮੇਰੇ ਕੋਲ ਪੀਆਰਓ ਦਾ ਨੰਬਰ ਹੈ, ਮੈਂ ਉਹਨੂੰ ਕਾਲ ਕਰ ਲੈਂਦਾ, ਮੇਰੀ ਉਹਦੇ ਥਰੂ ਚਲੋ ਗੱਲ ਹੋ ਜਾਂਦੀ ਹੈ ਜੇਕਰ ਕੋਈ ਕੰਮ ਕਰਵਾਉਣਾ ਹੋਵੇ, ਪਰ ਕਦੀ ਵੀ ਉਹਨਾਂ ਨੇ ਆਪਣੇ ਪਰਸਨਲ ਫੋਨ ਤੋਂ ਫੋਨ ਨਹੀਂ ਚੁੱਕਿਆ।
ਤੁਸੀਂ ਕਿਉਂ ਕਰਦੇ ਜੇ ਫੋਨ ਜੇ ਨਹੀਂ ਚੁੱਕਦੇ ਤੇ ਤੁਸੀਂ ਕਿਉਂ ਕਰਦੇ ਜੀ? ਤੁਹਾਡਾ ਕੋਈ ਹੋਰ ਫੋਨ ਚੁੱਕਦਾ ਅੰਮ੍ਰਿਤਸਰ ਚ, ਉਹਦੇ ਬਾਰੇ ਦੱਸੋ ਤੁਸੀਂ।
ਨਹੀਂ, ਪਰ ਜੇਕਰ ਆਪਾਂ ਕੰਮ ਕਰਾਉਣਾ ਤਾਂ ਆਪਾਂ ਐਮਐਲਏ ਤੱਕ ਪਹੁੰਚ ਕਰਾਂਗੇ ਨਾ।
ਯਾਰ ਜੇ ਨਹੀਂ ਚੁੱਕਦੇ ਤੁਸੀਂ ਦੱਸੋ, ਮੇਰੀ ਗੱਲ ਸੁਣੋ, ਕੌਂਸਲਰ ਤੇ ਹੁਣ ਹੈਗੇ ਨਹੀਂ, ਉਹਨਾਂ ਨੂੰ ਤਾਂ ਬਹਾਨਾ ਮਿਲ ਗਿਆ ਕੌਂਸਲਰ।
ਨਹੀਂ, ਕੌਂਸਲਰ ਵਾਲਾ ਕੰਮ ਖਤਮ ਹੋ ਗਿਆ।
ਤੇ ਜੇ ਫਿਰ ਉਹ ਨਹੀਂ ਚੁੱਕਦਾ, ਤੁਸੀਂ ਹੋਰ ਨੂੰ ਕਰ ਲਓ ਨਾ, ਮੌਜੂਦਾ ਨਹੀਂ ਤੇ ਸਾਬਕਾ ਨੂੰ ਕਰ ਲਓ ਯਾਰ, ਸਾਬਕਾ ਵੀ ਕੱਲ ਨੂੰ ਵੋਟ ਮੰਗਣ ਆਉਂਦੇ ਤੁਹਾਡੇ ਕੋਲ।
ਨਹੀਂ, ਸਾਬਕਾ ਵਾਲਾ ਤੇ ਹੱਥ ਖੜਾ ਕਰ ਦਿੰਦਾ ਕਿ ਮੇਰਾ ਤੇ ਕੰਮ ਹੀ ਨਹੀਂ ਹੈ ਜੀ।
ਤੇ ਫਿਰ ਐਮਪੀ ਨੂੰ ਫੋਨ ਲਾ ਲਓ, ਚੁੱਕ ਲੂਗਾ ਤੁਹਾਡਾ, ਨਾ ਚੁੱਕੂਗਾ ਤਾਂ ਮੈਨੂੰ ਲਾਇਓ, ਫਿਰ ਮੈਂ ਆਪੇ ਚੁੱਕਾ ਤੁਹਾਡਾ।
ਨਹੀਂ, ਉਹ ਤੇ ਮੈਂ ਹੁਣ ਪਿੱਛੇ ਜੇ ਪਾਣੀ ਦੇ ਮਸਲੇ ਹੱਲ ਕਰਵਾਏ, ਮੈਂ ਤਾਂ ਫਿਰ ਐਮਪੀ ਸਾਹਿਬ ਨੂੰ ਹੀ ਕਹਿ ਕੇ ਕਰਵਾਏ ਨਾ, ਕਿਉਂਕਿ ਐਮਐਲਏ ਤੋਂ ਬਾਅਦ ਤੇ ਐਮਪੀ ਆਉਂਦੇ ਆ।
ਐਮਪੀ ਸਾਹਿਬ ਤੇ ਉਹ ਯਾਰ ਐਮਪੀ ਤੇ ਵਿਚਾਰਾ ਕੈਨੇਡਾ ਬੈਠਾ, ਉੱਥੇ ਵੀ ਲੋਕੀ ਫੋਨ ਕਰੀ ਜਾਂਦੇ, ਉੱਥੋਂ ਵੀ ਕਰੀ ਜਾਂਦਾ।
ਬਿਲਕੁਲ।
ਐਸਾ ਐਮਪੀ ਤੁਹਾਡੇ ਕੋਲ ਹੈਗਾ, ਤੁਸੀਂ ਇਹਨਾਂ ਨੂੰ ਫੋਨ ਕਰਕੇ ਕੀ ਲੈਣੇ? ਫੋਨ ਕਰਿਆ ਕਰੋ ਉਹਨੂੰ ਜਿਹਦੇ ਤੋਂ ਕੋਈ ਆਸ ਹੋਵੇ। ਉਸ ਦਰ ਤੇ ਜਾਓ ਜਿਸ ਦਰ ਤੋਂ ਕੋਈ ਆਸ ਆ, ਉਸ ਦਰ ਤੇ ਕਦੀ ਨਾ ਜਾਓ ਜਿੱਥੋਂ ਤੁਹਾਨੂੰ ਜਲੀਲ ਕੀਤਾ ਜਾਵੇ। ਮੈਂ ਇਸੇ ਕਰਕੇ ਤੁਹਾਨੂੰ ਕਿਹਾ ਕਿ ਉਸੇ ਬੰਦੇ ਕੋਲ ਜਾਓ ਜਿਹੜਾ ਤੁਹਾਡੀ ਅੱਜ ਦੀ ਸਮੇਂ 'ਚ ਕੀ ਆ, ਹਰ ਬੰਦਾ ਕਹਿੰਦਾ ਇੱਜ਼ਤ ਦਿਓ, ਇੱਜ਼ਤ ਕਰਾਓ, ਰਿਸਪੈਕਟ ਦਿਓ, ਰਿਸਪੈਕਟ ਲਓ।
ਪਰ ਇੱਕ ਮੈਂ ਵੀ ਤੁਹਾਨੂੰ ਸਿਫਤ ਦੱਸਦਾ, ਚਲੋ ਭਾਵੇਂ ਕੁੰਵਰ ਵਿਜੇ ਪ੍ਰਤਾਪ ਜੀ ਨੇ, ਮੈਂ ਜਦੋਂ ਵੀ ਫੋਨ ਕਰਦਾ ਉਹਨਾਂ ਨੂੰ, ਉਹਨਾਂ ਨੇ ਇਹ ਨਹੀਂ ਕਿਹਾ ਕਿ ਤੇਰਾ ਕਿਹੜਾ ਮਹੱਲਾ ਪੈਂਦਾ, ਦੱਸ ਕੀ ਪ੍ਰੋਬਲਮ ਆ, ਮੈਂ ਠੀਕ ਕਰ ਦਿੰਦਾ।
ਨਹੀਂ ਚੁੱਕਦੇ ਹੋ, ਚੁੱਕ।
ਮੈਨੂੰ ਇਹ ਉਹਨਾਂ ਦੀ ਸਿਫਤ ਲੱਗਦੀ, ਉਹਨਾਂ ਨੇ ਕਦੀ ਇਹ ਨਹੀਂ ਸਮਝਿਆ ਕਿ ਮੈਂ ਕਿਸ ਪਾਰਟੀ ਤੋਂ ਬਿਲੋਂਗ ਕਰ ਰਿਹਾ ਜਾਂ ਮੈਂ ਕਿਹਨੂੰ ਵੋਟ ਦਿੱਤੀ ਆ। ਨਾ ਉਹਨਾਂ ਨੇ ਕਦੀ ਮੇਰਾ ਏਰੀਆ ਪੁੱਛਿਆ, ਉਹਨਾਂ ਨੂੰ ਕਦੀ ਕੰਮ ਕਿਹਾ ਹੋਵੇ ਤੇ ਉਹਨਾਂ ਨੇ ਕਹਿਣਾ ਹਾਂ ਵੀ ਹੋ ਜਾਏਗਾ। ਇਹ ਸਿਫਤ ਹੈ ਉਹਨਾਂ ਦੀ।
ਮੈਂ ਤਾਂ ਬਿਲਕੁਲ ਚੰਗੇ ਇਨਸਾਨ ਨੇ, ਮੈਂ ਕਦੋਂ ਕਹਿੰਦਾ ਮਾੜੇ ਇਨਸਾਨ ਨੇ, ਉਹ ਬਹੁਤ ਵਧੀਆ ਇਨਸਾਨ ਨੇ ਔਰ ਸੀਐਮ ਸਾਹਿਬ ਵੀ ਚੰਗੇ ਨੇ।
ਹੂੰ
ਪਰ ਗੱਲ ਕੀ ਆ ਵੀ ਸੀਐਮ ਸਾਹਿਬ ਦੇ ਨਾਲੇ ਦੁਆਲੇ ਜਿਹੜੀ ਲੌਬੀ ਆ ਨਾ, ਅਫਸਰਸ਼ਾਹੀ, ਇਹਨਾਂ ਨੇ ਕੈਪਟਨ ਮਰਵਾਇਆ ਸੀ, ਇਹਨਾਂ ਨੇ ਸੁਖਬੀਰ ਮਰਾਇਆ, ਇਹਨਾਂ ਨੇ ਵਿਕਰਮ ਮਰਵਾਇਆ, ਇਹਨਾਂ ਨੇ ਹੀ ਸੀਐਮ ਸਾਹਿਬ ਨੂੰ ਇਹੀ ਨਹੀਂ ਸੱਚ ਦੱਸਦੇ।
ਹੂੰ
ਅੱਜ ਪਬਲਿਕ ਲਾਗੇ ਜਾਂਦੀ ਤਾਂ ਉਹਨਾਂ ਨੂੰ ਬਾਹਾਂ ਫੜ ਲੈਂਦੇ, ਧੱਕੇ ਮਾਰ ਕੇ ਪਰੇ ਕਰ ਦਿੰਦੇ।
ਹੂੰ
ਯਾਰ ਤੁਸੀਂ ਆਪਣੇ ਸੀਐਮ ਨੂੰ ਮਿਲਣਾ ਹੋਵੇ ਨਾ ਤੇ ਜਿਹੜਾ ਮਰਜ਼ੀ ਮਿਲੇ। ਅਸੀਂ ਫੋਟੋ ਲਾਈ ਮਹਾਰਾਜਾ ਰਣਜੀਤ ਸਿੰਘ ਦੀ ਮਗਰ, ਤੇ ਮਹਾਰਾਜਾ ਰਣਜੀਤ ਸਿੰਘ ਨੂੰ ਜਿਹੜਾ ਮਰਜ਼ੀ ਬਾਂਹ ਫੜ ਲੈਂਦਾ ਸੀ।
ਹੂੰ
ਹੁਣ ਮਹਾਰਾਜਾ ਰਣਜੀਤ ਸਿੰਘ ਵਾਲੇ ਕੋਈ ਦੋ ਚਾਰ ਗੁਣ ਤੇ ਹੋਣੇ ਚਾਹੀਦੇ ਆ ਨਾ। ਤੇ ਫਿਰ ਮਾੜੀ ਗੱਲ ਹੈ, ਐਸੇ ਸ਼ੇਰੇ ਪੰਜਾਬ ਦੀ ਅਸੀਂ ਗੱਲ ਕਰਦੇ ਹੋਈਏ, ਉਸਦੇ ਰਾਜ ਦੀ ਗੱਲ ਕਰਦੇ ਹੋਈਏ ਤੇ ਉਸਦੇ ਰਾਜ ਦੇ ਨੇੜੇ ਤੇੜੇ ਵੀ ਨਾ ਫੜੀ।
ਹੂੰ
ਅੱਜ ਕੰਪਨੀ ਬਾਗ ਦੇ ਨਾਲ ਮੇਰੇ ਚੱਲ ਜਾਓ, ਹਾਲਾਤ ਵੇਖ ਲਓ, ਇੰਨਾ ਬੁਰਾ ਹਾਲ ਆ ਉੱਥੇ, ਸਾਰਾ ਸ਼ਹਿਰ ਸੈਰ ਕਰਨ ਆਉਂਦਾ।
ਬਿਲਕੁਲ। ਹੂੰ
ਸਮਰ ਪੈਲਸ ਦੇ ਬਾਹਰ ਇੰਨਾ ਮਤਲਬ ਬੁਰਾ ਹਾਲ ਹੈ, ਦੋ ਤਲਾਅ ਉੱਥੇ ਮਤਲਬ ਗੰਦਗੀ ਦੇ ਢੇਰ ਲੱਗੇ ਨੇ।
ਹੂੰ
ਪਰੇ ਪਰਲੇ ਬੰਨੇ ਜਿੱਥੇ ਸ਼ੇਰੇ ਪੰਜਾਬ ਦਾ ਬੁੱਤ ਲੱਗਾ, ਉੱਥੇ ਜਾ ਕੇ ਵੇਖ ਲਓ, ਕਿਤੇ ਵੀ ਤੁਸੀਂ ਵੇਖ ਲਓ, ਨਸ਼ੇੜੀਆਂ ਨੇ ਉੱਥੇ ਬਹੁਤ ਜ਼ਿਆਦਾ ਬੁਰਾ ਹਾਲ ਕਰਤਾ ਕੌਂਟੀ ਸਾਹਿਬ।
ਬਿਲਕੁਲ ਬੱਤਰ ਹੋਏ ਪਏ ਹਾਲਾਤ। ਉੱਥੇ ਜਿਹੜੀ ਬਣਾਏ ਗਏ ਪੱਥਰ ਲਾਏ ਗਏ ਸਾਰੇ ਢਹਿ ਢੇਰੀ ਹੋਏ ਪਏ।
ਮੈਂ ਇਹੀ ਤੇ ਕਹਿਣਾ ਕਿ ਅੱਜ ਪੰਜਾਬ ਦੇ ਹਾਲਾਤ ਜਿਹੜੇ ਆ ਨਾ, ਜਿੰਨਾ ਚਿਰ ਸਰਕਾਰ ਖੁਦ ਮੁੱਖ ਮੰਤਰੀ ਸਾਹਿਬ ਆਪ ਨਹੀਂ ਧਿਆਨ ਦਿੰਦੇ, ਉਹਨਾਂ ਹੁਣ 112 ਨੰਬਰ ਚਲਾਈਆਂ ਇਹਨਾਂ ਨੇ। ਉਹ ਕਹਿੰਦੇ ਵੀ ਕਾਲ ਕਰੋ 35 ਕਿਲੋਮੀਟਰ ਦੇ ਦਾਇਰੇ ਦੇ ਵਿੱਚ ਜਾਨ ਬਚਾਉਣ ਲਈ ਅੱਜ।
SSF ਵਾਲੇ ਆਉਣਗੇ।
ਤੇ ਉਹ ਇਹਨਾਂ ਨੇ ਜਾਮ ਲੱਗੇ ਆ ਤੇ ਉਹ ਟ੍ਰੈਫਿਕ ਪੁਲਿਸ ਵਾਲੇ ਕਲੀਨ ਕਰਾਉਣਗੇ ਤੇ ਆਉਣਗੇ ਕਿੱਥੋਂ ਆਉਣਗੇ ਦੱਸੋ ਮੈਨੂੰ।
ਹੂੰ ਬਿਲਕੁਲ।
ਮੈਂ ਨਾ ਖੁਦ ਨਾ ਹੋਇਆ, ਉਹ ਜਦੋਂ ਕਿਸੇ ਦੀ ਜਾਨ ਬਚਾਈ ਦੀ ਆ, ਫੋਟੋ ਵੀਡੀਓ ਦੇ ਦਿਓ ਇਹਨਾਂ ਨੂੰ ਤੇ ਨਾਲ ਇਹਨਾਂ ਨੰਬਰ ਦੇ ਦਿਓ ਉਹਨਾਂ ਦੇ, ਤੇ ਭਾਈ ਕਨਈਆ ਜੀ ਦਾ ਇੱਕ ਸਰਟੀਫਿਕੇਟ ਮਿਲਦਾ ਆ।
ਹੂੰ ਹੂੰ
ਮੇਰੇ ਕੋਲ ਵਿਦ ਪ੍ਰੂਫ ਆ ਤੇ ਮੈਂ ਉਹ ਦਿਹਾਤੀ ਦੀ ਪੁਲਿਸ ਨੂੰ ਕਿਹਾ ਵੀ ਆ ਯਾਰ ਆਹ ਗੱਲ ਆ ਭਾਈ ਕਨਈਆ ਸਰਟੀਫਿਕੇਟ, ਉਹ ਕਹਿੰਦੇ ਉਹ ਕੀ ਹੁੰਦਾ ਸਾਨੂੰ ਪਤਾ ਹੀ ਨਹੀਂ। ਹੁਣ ਦੱਸੋ ਮੈਨੂੰ, ਜਦੋਂ ਇਹਨਾਂ ਨੂੰ ਪਤਾ ਹੀ ਕੱਖ ਨਹੀਂ, ਚਲਾਨ ਕੱਟਣ ਦਾ ਪਤਾ ਇਹਨਾਂ ਨੂੰ? ਚਲਾਨ ਕੱਟਣ ਦਾ ਪਤਾ ਇਹਨਾਂ ਨੂੰ?
ਹੂੰ
ਲੋਕਾਂ ਨਾਲ ਬਹਿਸਣ ਦਾ ਜਾਂ ਚਾਬੀਆਂ ਕੱਢਣ ਦਾ ਪਤਾ ਇਹਨਾਂ ਨੂੰ? ਉਹ ਜਿਹੜਾ ਚੰਗਾ ਕੰਮ ਕੀਤਾ ਵਾ ਉਹਦੇ ਲਈ ਮੈਂ ਉਹਨਾਂ ਦੀ ਸ਼ਲਾਘਾ ਕਰਦਾ ਸਰਕਾਰ ਦੀ, ਪਰ ਇਹ ਪ੍ਰਸ਼ਾਸਨ ਦੇ ਅਧਿਕਾਰੀ ਜਿਹੜੇ ਆ ਨਾ, ਲੋਕਾਂ ਨੂੰ ਅਵੇਅਰ ਕਰਨ, ਉਹਦੇ ਲਈ ਅਵੇਅਰ ਕਰਨ ਲੋਕਾਂ ਨੂੰ। ਬਹੁਤ ਸ਼ਲਾਘਾਯੋਗ ਕੰਮ ਹੈ ਔਰ ਪਹਿਲਾ ਸੂਬਾ ਪੰਜਾਬ ਹੈ ਜਿਹੜਾ।
ਅੱਛਾ, ਹੁਣ ਗੱਲ ਕਰਾਂ ਅੱਜ ਸ਼੍ਰੋਮਣੀ akali dal ਦਾ ਇੱਕ ਹਿਸਾਬ ਦਾ ਬਾਗੀ ਧੜਾ ਵੀ ਬਣ ਗਿਆ, ਹਾਲਾਤ ਕਾਫੀ ਮਾੜੇ ਨੇ, ਸਪਸ਼ਟੀਕਰਨ ਦੇ ਕੋਈ ਨਾ ਕੋਈ ਰੋਜ਼ ਆ ਰਿਹਾ ਸ਼੍ਰੀ ਅਕਾਲ ਤਖਤ ਸਾਹਿਬ।
ਕੋਈ ਫਾਇਦਾ ਹੀ ਨਹੀਂ, ਨਹੀਂ ਕੋਈ ਫਾਇਦਾ ਹੀ ਨਹੀਂ ਉਹਦੇ ਤੇ ਆਪਾਂ ਨਾ ਹੀ ਗੱਲ ਕਰੀਏ।
ਪਰ ਕਈ ਹੁਣ ਲੀਡਰਾਂ ਦੀ ਗੱਲ ਕਰਾਂ ਮੈਂ ਜੋ akali dal ਤੋਂ ਸੰਬੰਧ ਰੱਖਦੇ ਸਨ, ਪਰ ਹੁਣ ਕਈ ਐਸੀ ਗਿਣਤੀ ਜਿਹੜੀ ਸਾਹਮਣੇ ਆਈ ਹੈ ਸੈਂਕੜਾ ਜੋ ਹੁਣ ਆਮ ਆਦਮੀ ਪਾਰਟੀ ਦੇ ਵਿੱਚ ਸ਼ਾਮਲ ਹੋਏ ਨੇ। ਸੋਚ ਤੇ akali dal ਵਾਲੀ ਹੈ, ਭਾਵੇਂ ਅੱਜ ਆਮ ਆਦਮੀ ਪਾਰਟੀ 'ਚ ਸ਼ਾਮਲ ਹੋ ਗਏ।
ਅਕਾਲੀ ਸ਼ਬਦ ਕਿਹਨੂੰ ਕਿਹਾ ਜਾਂਦਾ ਇਹਨਾਂ ਨੂੰ ਪੁੱਛਿਓ ਪਹਿਲਾਂ।
ਅਕਾਲੀ ਤਾਂ ਸੋਚ ਹੀ ਬਹੁਤ ਵੱਡੀ ਹੈ।
ਤੇ ਦਾੜੀਆਂ ਤੇ ਇਹਨਾਂ ਦੀਆਂ ਕੱਟੀਆਂ ਤੇ akali dal ਕਿਹੜੇ ਬੰਨੇ ਕਹੀ ਜਾਂਦੇ ਤੁਸੀਂ ਇਹਨਾਂ ਨੂੰ?
ਹੂੰ
ਕਿਹੜੇ ਬੰਨੇ akali dal ਯਾਰ, ਕਿਹੜੇ ਕਿਸੇ ਬੰਨੇ ਵੀ ਲੱਗਦੇ ਨਹੀਂ। ਇਸ ਕਰਕੇ ਜਿਨ੍ਹਾਂ ਨੇ ਗੁਰੂ ਨਾਲ ਬਹੁਤ ਵੱਡਾ ਰੁਤਬਾ, ਮੈਂ ਇਸ ਕਰਕੇ ਤੁਹਾਨੂੰ ਕਿਹਾ ਵੀ ਇਹਨਾਂ ਦੇ ਟੌਪਿਕ ਤੇ ਆਪਾਂ ਨਾ ਹੀ ਗੱਲ ਕਰੀਏ।
ਅਕਾਲੀ ਦਾ ਨਾਮ ਮੇਰੇ ਖਿਆਲ ਬਾਬਾ ਫੁੱਲਾ ਸਿੰਘ ਵਰਗਿਆਂ ਦਾ ਨਾਲ ਸੋਹਣਾ ਲੱਗਦਾ ਹੈ। ਹੂੰ
ਜਿਨ੍ਹਾਂ ਨੇ ਰੱਬ ਨਾਲ ਮੱਥਾ ਲਾ ਲਿਆ ਹੋਵੇ ਨਾ, ਤੇ ਉਹਨਾਂ ਬਾਰੇ ਗੱਲ ਨਹੀਂ ਕਰਨੀ ਚਾਹੀਦੀ।
ਹੂੰ
ਰੱਬ ਦੀ ਮਾਰ ਵੱਜ ਗਈ ਮੇਰੇ ਹਿਸਾਬ ਨਾਲ ਉਹਨਾਂ ਨੂੰ ਵਿਚਾਰਿਆਂ ਨੂੰ ਨਹੀਂ ਛੇੜਨਾ ਚਾਹੀਦਾ।
ਅੱਛਾ, ਹੁਣ ਆਖਰੀ ਸਵਾਲ ਹੈ, ਜੇਕਰ ਹਜੇ ਵੀ ਕਾਰਪੋਰੇਸ਼ਨ ਦੀਆਂ ਇਲੈਕਸ਼ਨਾਂ ਦੀ ਕੋਈ ਆਸ ਤਾਂ ਲੱਗਦੀ ਨਹੀਂ ਹੈ, ਪਰ ਕਿਸ ਤਰੀਕੇ ਨਾਲ ਫਿਰ ਗੁਰੂ ਨਗਰੀ ਦੇ ਹਾਲਾਤ ਸੁਧਰ ਸਕਦੇ ਨੇ?
ਗੁਰੂ ਨਗਰੀ ਦੇ ਹਾਲਾਤ ਜਿਹੜੇ ਆ ਉਹ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਨਾਲ ਹੀ ਸੁਧਰਨੇ ਆ।
ਹੂੰ
ਉਹੀ ਇਹਨਾਂ ਨੂੰ ਬੁੱਧੀ ਜਿਹੜੀ ਦੇਣ ਪ੍ਰਸ਼ਾਸਨ ਦੇ ਅਧਿਕਾਰੀਆਂ ਨੂੰ, ਤੇ ਜਿਹੜਾ ਇਹ ਦਿਮਾਗ ਜਿਹੜਾ ਇਹਨਾਂ ਦਾ ਥੋੜਾ ਜਿਹਾ ਸਹੀ ਹੋਵੇ ਤੇ ਕੰਮ ਕਰਨ। ਮੈਂ ਤੁਹਾਡੇ ਜਰੀਏ ਇਹਨਾਂ ਨੂੰ ਦੱਸ ਦੇਣਾ ਚਾਹੁੰਦਾ ਵੀ ਗੁਰੂ ਰਾਮਦਾਸ ਦੇ ਘਰ ਦੀ ਸੇਵਾ ਬੜੇ ਕਰਮਾਂ ਭਾਗਾਂ ਨਾਲ ਮਿਲਦੀ ਜੇ।
ਹੂੰ
ਇੱਥੇ ਦੁਨੀਆ ਬਾਹਰੋਂ ਆਉਂਦੀ ਤੇ ਮੱਥਾ ਟੇਕਦੀ ਇਸ ਧਰਤੀ ਨੂੰ। ਥੋੜਾ ਜਿਹਾ ਰੱਬ ਤੋਂ ਡਰੋ ਤੇ ਸਤਿਕਾਰ ਕਰੋ। ਠੀਕ ਹੈ, ਤੁਸੀਂ ਪੈਸੇ ਕਮਾਉਣੇ ਕਮਾਓ, ਪਰ ਇੰਨਾ ਉਹਨਾਂ ਜਨਤਾ ਦਾ ਖੂਨ ਨਿਚੋੜੋ ਵੀ ਕੱਲ ਨੂੰ ਲੋਕ ਸੜਕਾਂ ਤੇ ਆ ਜਾਣ।
ਹੂੰ ਹੂੰ
ਅੱਜ ਗਲੀ ਗਲੀ 'ਚ ਨਸ਼ਾ ਵਿਕਣ ਡਿਆ, ਹਰ ਨਿੱਕਾ ਨਿੱਕਾ ਬੱਚਾ ਡੱਬ 'ਚ ਪਿਸਟਲ ਅੜਾਈ ਫਿਰਦਾ। ਜੇ ਕੋਈ ਆਮ ਬੱਚਾ ਆਪਣੇ ਘਰ ਦਾ ਕੰਮ ਕਰਕੇ ਵਿਚਾਰਾ ਨੌਕਰੀ ਕਰਕੇ ਸ਼ਾਮਾਂ ਨੂੰ ਜਾਂਦਾ ਤੇ ਉਹਦੀ ਚਾਬੀ ਕੱਢ ਲਈ ਜਾਂਦੀ ਆ, ਕਿਸੇ ਦੀ ਇੰਸ਼ੋਰੈਂਸ ਨਹੀਂ ਹੋਈ ਤੇ ਉਹਨੂੰ ਜਲੀਲ ਕੀਤਾ ਜਾਂਦਾ ਕੈਮਰਿਆਂ ਸਾਹਮਣੇ ਵਿਖਾ ਕੇ। ਇਹ ਕੰਮ ਨਾ ਕੀਤੇ ਜਾਣ।
ਕਮ ਸੇ ਕਮ ਲੋਕਾਂ ਨੂੰ ਅਵੇਅਰ ਕਰੋ, ਲੋਕਾਂ ਨਾਲ ਨਰਮੀ ਨਾਲ ਆਓ ਪੇਸ਼। ਤੇ ਕਾਰਪੋਰੇਸ਼ਨ ਵੀ ਜਿਹੜੀ ਆ, ਜਿਹੜੇ ਤੇ 30 30 40 40 ਸਾਲਾਂ ਤੋਂ ਬੈਠੇ ਆ ਨਾ ਕਲੋਨੀਆਂ ਦੇ ਵਿੱਚ, ਕੱਟਦੇ ਆ ਕਬਜ਼ੇ ਲੈਣੇ ਤੇ ਕੁਝ ਸਮਾਜ ਸੇਵੀਆਂ ਦੇ ਨਾਲ ਰਲ ਕੇ ਜਿਹੜੀਆਂ ਗੇਮਾਂ ਘੁਮਾਉਂਦੇ ਆ, ਤੇ ਬੰਦ ਕਰ ਦਿਓ, ਬੰਦੇ ਬਣ ਜਾਓ। ਤੁਹਾਡੇ ਤੇ ਸਾਰਿਆਂ ਦੀ ਅੱਖ ਆ। ਜਿਹੜੇ ਆ ਕਾਰਪੋਰੇਸ਼ਨ ਦੇ ਵਿੱਚ ਜੋ ਕੁਝ ਚੱਲਣ ਡਿਆ, ਇਹ 30 30 ਸਾਲਾਂ ਤੋਂ, 20 20 ਸਾਲਾਂ ਤੋਂ ਇੱਥੇ ਬੈਠੇ, ਇਹਨਾਂ ਦੀਆਂ ਪ੍ਰਾਪਰਟੀਆਂ ਜਿਹੜੀਆਂ ਵਾ ਉਹ ਤੁਸੀਂ ਅੱਜ ਚੈੱਕ ਕਰੋ, ਇਹਨਾਂ ਦੀ ਤਨਖਾਹ ਨਾਲ ਇੰਨੀ ਪ੍ਰਾਪਰਟੀ ਬਣ ਸਕਦੀ? ਹੋਟਲਾਂ ਵਾਲਿਆਂ ਨੂੰ, ਰੇਹੜੀਆਂ ਵਾਲਿਆਂ ਨੂੰ, ਮਕਾਨ ਮਾਲਕਾਂ ਨੂੰ ਗਲ 'ਚ ਅੰਗੂਠਾ ਦੇ ਕੇ ਪੈਸੇ ਲੈਂਦੇ, ਇੰਨਾ ਤੰਗ ਕਰਦੇ ਆ। ਤੇ ਜਿਹੜਾ ਇਹਨਾਂ ਨੂੰ ਨਹੀਂ ਦਿੰਦਾ ਤੇ ਕਿਸੇ ਨਾ ਕਿਸੇ ਬਹਾਨੇ ਆਪਣੇ ਇਹਨਾਂ ਨੇ ਬੰਦੇ ਜਾਅਲੀ ਸਮਾਜ ਸੇਵੀ ਰੱਖੇ ਆ ਤੇ ਉਹਨਾਂ ਕੋਲ ਦਰਖਾਸਤਾਂ ਦਵਾ ਕੇ ਸੀਲ ਕਰਾ ਦਿੰਦੇ ਆ। ਇਹ ਵੀ ਤੁਹਾਡੇ ਸਾਹਮਣੇ ਚਿੱਠਾ ਮੈਂ ਲੈ ਕੇ ਆਉਣਾ ਛੇਤੀ। ਇਸ ਕਰਕੇ ਬੰਦੇ ਬਣ ਜਾਓ, ਜੀਓ ਤੇ ਲੋਕਾਂ ਨੂੰ ਜੀਣ ਦਿਓ। ਨਾ ਕਰੋ ਇਹ ਕੰਮ, ਨਾ ਲੋਕਾਂ ਨੂੰ ਗੁੰਮਰਾਹ ਕਰੋ, ਨਾ ਸਰਕਾਰ ਨੂੰ ਬਦਨਾਮ ਕਰੋ। ਮੈਂ ਪਰਸਨਲੀ ਸੀਐਮ ਸਾਹਿਬ ਨੂੰ ਮਿਲਣਾ ਜਾ ਕੇ, ਇਹਨਾਂ ਦਾ ਚਿੱਠਾ ਲੈ ਕੇ ਜਾਣਾ ਵਾ ਔਰ ਦੱਸਣਾ ਵਾ ਵੀ ਇਹ ਕੀ ਕੁਛ ਕਰਦੇ ਇੱਥੇ, ਮਨਾਈਆਂ ਕਿੱਦਾਂ ਕਰਦੇ ਆ। ਇਸ ਕਰਕੇ ਸਰਕਾਰ ਨੂੰ ਨਹੀਂ, ਪ੍ਰਸ਼ਾਸਨ ਨੂੰ ਮੈਂ ਕਹੂੰਗਾ ਵੀ ਪ੍ਰਸ਼ਾਸਨ ਦੇ ਜਿਹੜੇ ਅਧਿਕਾਰੀ ਆ ਉਹ ਇਹ ਮਨਾਈਆਂ ਜਿਹੜੀਆਂ ਬੰਦ ਕਰ ਦੇਣ।
ਧੰਨਵਾਦ ਸੋਨੂ ਜੀ।
ਧੰਨਵਾਦ।
ਸੋ ਬਿਲਕੁਲ, ਕਿਉਂਕਿ ਲੰਬੇ ਸਮੇਂ ਤੋਂ ਹਾਲਾਤ guru nagri ਦੇ ਕਾਫੀ ਬਦ ਤੋਂ ਬਦਤਰ ਹੁੰਦੇ ਜਾ ਰਹੇ ਆ। guru nagri ਦੇ ਵਿੱਚ ਜਦੋਂ ਆਪਾਂ ਐਂਟਰੈਂਸ ਤੇ ਆਉਂਦੇ ਆ, ਗੋਲਡਨ ਗੇਟ ਦੇ ਹਾਲਾਤ ਮਾੜੇ ਨੇ। ਉਸ ਤੋਂ ਅੱਗੇ ਜਿਉਂ-ਜਿਉਂ ਅੱਗੇ ਵਧਦੇ ਜਾਈਏ, ਕੂੜਿਆਂ ਦੇ ਢੇਰ ਜਾਂ ਗੰਦਗੀ ਦੇ ਜਿਹੜੇ ਢੇਰ ਆ ਉਹ ਦੇਖਣ ਨੂੰ ਮਿਲਦੇ ਆ। ਹਰਿਮੰਦਰ ਸਾਹਿਬ ਜੇਕਰ ਕੋਈ ਸੰਗਤ ਆਉਂਦੀ ਹੈਗੀ ਆ, ਉਹ ਸਾਰਾ ਵਿਰਾਸਤੀ ਮਾਰਗ ਜੋ ਹੈਗੀ ਪੈਦਲ ਲੰਘਣ ਵਾਸਤੇ ਰਸਤਾ ਆ, ਪਰ ਉੱਥੇ ਵੀ ਗੰਦਗੀ ਦੇ ਢੇਰ ਆ। ਗਲੀਆਂ ਦੇ ਵਿੱਚ ਥਾਂ ਥਾਂ ਤੇ ਕੂੜਾ ਇਕੱਠਾ ਕੀਤਾ ਗਿਆ, ਨਾਲ ਦੇ ਨਾਲ ਸੀਵਰੇਜ ਦਾ ਜਿਹੜਾ ਪਾਣੀ ਆ ਉਹ ਵੀ ਇਕੱਠਾ ਜਿਹੜਾ ਹੋਇਆ, ਜਿਸ ਨੂੰ ਕਾਰਪੋਰੇਸ਼ਨ ਦੀ ਜਿਹੜੀ ਇੱਕ ਨਾਕਾਮਯਾਬੀ ਕਹਿ ਲਈਏ ਉਹ ਦਰਸਾਉਂਦੀ ਹੈਗੀ ਆ। ਪਰ ਹੁਣ ਦੇਖਦੇ ਆ ਕਿੰਨੇ ਸਾਲਾਂ ਤੱਕ ਜਾਂ ਕਿੰਨੇ ਸਮੇਂ ਤੱਕ ਕਾਰਪੋਰੇਸ਼ਨ ਇਸ ਚੰਗੇ ਕੰਮ ਲਈ ਅੱਗੇ ਆਉਂਦੀ ਆ। ਦੇਖਦੇ ਆ ਕਿ ਹੁਣ ਜਿਹੜਾ ਸ਼੍ਰੀ ਹਰਿਮੰਦਰ ਸਾਹਿਬ ਜਾਣ ਵਾਲਾ ਰਸਤਾ ਆ ਉਸ ਨੂੰ ਕਿੰਨਾ ਕੁ ਸਾਫ਼ ਸੁਥਰਾ ਰੱਖਿਆ ਜਾਂਦਾ ਹੈ, ਕਿਉਂਕਿ ਜਦੋਂ bhagwant mann ਸਾਹਿਬ ਪਹੁੰਚੇ ਸੀਗੇ ਤਾਂ ਐਸਜੀਪੀਸੀ ਦੇ ਜੋ ਪ੍ਰਧਾਨ ਨੇ ਹਰਜਿੰਦਰ ਸਿੰਘ ਧਾਮੀ, ਉਹਨਾਂ ਵੱਲੋਂ ਵੀ ਸਿੱਧੀ ਗੱਲਬਾਤ ਕੀਤੀ ਗਈ ਸੀਗੀ ਕਿ ਇਸ ਰਸਤੇ ਨੂੰ ਸਾਫ਼ ਕਰਵਾਇਆ ਜਾਵੇ, ਪਰ ਹਜੇ ਤੱਕ ਉਸ ਦੇ ਉੱਪਰ ਕੋਈ ਐਕਸ਼ਨ ਨਹੀਂ ਲਿੱਤਾ ਗਿਆ। ਸੋ ਦੇਖਦੇ ਹਾਂ ਪੰਜਾਬ ਸਰਕਾਰ ਇਸ ਦੇ ਉੱਪਰ ਕਦੋਂ ਕਾਰਵਾਈ ਕਰਦੀ ਹੈ। ਮੈਨੂੰ ਦਿਓ ਇਜਾਜ਼ਤ, Daily Desk tv ਦੇ ਲਈ ਸਿਮਰਦੀਪ ਸਿੰਘ, ਅੰਮ੍ਰਿਤਸਰ।